ਜਿਹੜਾ ਬੈਂਕ ਅੱਗੇ ਧਰਨਾ ਲੱਗਿਆ ਜੀ ਪੰਜ ਦਿਨਾਂ ਤੋਂ, ਕੀ ਮਸਲਾ ਜੀ?
ਅਸੀਂ ਜੀ ਗੱਲ ਕਰ ਰਹੇ ਹਾਂ ਜੀ, ਅਸੀਂ ਗੱਲ ਕਰਨ ਤੋਂ ਬਾਅਦ ਤੁਹਾਨੂੰ ਜ਼ਰੂਰ ਅਸੀਂ ਮਿਲਾਂਗੇ। ਇੱਕ ਵਾਰ ਗੱਲ ਕਰ ਲਈਏ ਭਾਜੀ।
ਜੀ, ਧੰਨਵਾਦ।
ਆ ਜਾਓ ਜੀ, ਆ ਜਾਓ, ਬੇਧੜਕੇ ਨਾਲ ਆ ਜਾਓ। ਤੁਸੀਂ ਦੱਸੋ, ਬੈਠ ਕੇ ਦੱਸੋ।
ਸਾਡੇ ਪਿੱਛੇ ਇੱਕ ਇੰਡੀਪੈਂਡੈਂਟ ਡਿਪਾਰਟਮੈਂਟ ਹੈਗਾ ਜਿਹੜਾ ਇਹਦੀ ਇਨਵੈਸਟੀਗੇਸ਼ਨ ਕਰਦਾ, ਜਿਹੜਾ ਐਕਸਪਰਟ ਹੈਗਾ। ਉਹ ਕੰਪਲੇਂਟ ਉੱਥੇ ਪਾ ਦਿੱਤੀ ਹੈ। ਉਹਨਾਂ ਨੂੰ ਇਹਦੇ ਲਈ ਟਾਈਮ ਚਾਹੀਦਾ ਰਿਜ਼ੋਲਵ ਕਰਨ ਵਾਸਤੇ। ਕੱਲ੍ਹ ਵੀ ਅਸੀਂ ਇਹਨਾਂ ਨੂੰ ਇਹੀ ਰਿਕੁਐਸਟ ਕੀਤੀ ਸੀ, ਦਰਖਾਸਤ ਕੀਤੀ ਸੀ, ਸਾਨੂੰ ਥੋੜ੍ਹਾ ਟਾਈਮ ਦਿਓ। ਜੇ ਪਿੱਛੇ ਟਾਈਮ ਲੈਂਦੇ ਇਨਵੈਸਟੀਗੇਸ਼ਨ ਵਾਸਤੇ, ਉਹ ਨੱਬੇ ਦਿਨਾਂ ਦਾ ਲੈਂਦੇ, ਸਟੈਂਡਰਡ ਰਹਿੰਦਾ ਕੋਈ ਵੀ ਕੰਪਲੇਂਟ ਆਉਂਦੀ ਹੈ। ਪਰ ਜਿਵੇਂ ਤੁਹਾਡੇ ਵੱਲੋਂ ਕਾਫੀ ਪ੍ਰੈਸ਼ਰ ਹੈਗਾ ਕਿ ਛੇਤੀ ਇਹਦਾ ਹੋਣਾ ਚਾਹੀਦਾ, ਹਿੱਲਾ ਹੋਣਾ ਚਾਹੀਦਾ, ਸਾਨੂੰ ਤੀਹ ਦਿਨ ਦਾ ਟਾਈਮ ਚਾਹੀਦਾ। ਸਾਨੂੰ ਤੀਹ ਦਿਨਾਂ ਦਾ ਟਾਈਮ ਦਿਓ, ਇੰਪਾਰਸ਼ਲ ਇਨਵੈਸਟੀਗੇਸ਼ਨ ਹੋਏਗੀ, ਕੰਪਲੀਟ ਰਿਪੋਰਟ ਆਏਗੀ, ਪਤਾ ਲੱਗ ਜਾਏਗਾ ਕਿਹਦੀ ਗਲਤੀ ਹੈ, ਅਕੋਰਡਿੰਗਲੀ ਬੈਂਕ ਉਹਦੇ ਲਈ ਫੈਸਲਾ ਕਰੇਗਾ।
ਡੇਢ ਸਾਲ ਦੇ ਵਿੱਚ ਆਪਣੀ ਇਨਵੈਸਟੀਗੇਸ਼ਨ ਨਹੀਂ ਹੋਈ।
ਡੇਢ ਡੇਢ ਸਾਲ ਦੀ ਇਹਨਾਂ ਨੇ ਕੰਪਲੇਂਟ ਕਰੀ ਹੋਈ ਹੈ ਜੀ। ਤੁਹਾਨੂੰ ਨੱਬੇ ਦਿਨ ਚਾਹੀਦੇ ਹੁੰਦੇ ਨੇ, ਡੇਢ ਸਾਲ ਤੋਂ ਨੱਬੇ ਦਿਨ ਨਹੀਂ ਆਏ।
ਹਾਂਜੀ ਸਰ, ਸਾਡੇ ਕੋਲ ਕੰਪਲੇਂਟ ਇਹ ਹੁਣ ਆਈ ਹੈ।
ਇਹ ਤਾਂ ਤੁਹਾਡੇ ਮੁਲਾਜ਼ਮ ਨੇ ਹੀ ਤੁਹਾਡੇ ਤੱਕ ਪਹੁੰਚਾਉਣੀ ਹੈ ਜੀ।
ਤੁਹਾਡੀ ਮੁਲਾਜ਼ਮਾਂ ਦੀ ਕਮੀ ਕਰਕੇ ਹੋਈ ਹੈ ਨਾ ਜੀ।
ਹਾਂਜੀ
ਅਸੀਂ ਤਾਂ ਉਰੀ ਅਸੀਂ ਤਾਂ ਤੁਹਾਡਾ ਇਹ ਸੋਚਦੇ ਆ ਨਾ ਵੀ ਸਭ ਕੁਝ ਆਹੀ ਹੈ। ਸਾਨੂੰ ਤਾਂ ਪਤਾ ਨਹੀਂ ਵੀ ਦਿੱਲੀ ਚੰਡੀਗੜ੍ਹ ਕੀ ਅੱਗੇ ਕੀ ਪ੍ਰੋਸੈਸ ਹੈ।
ਹਾਂਜੀ ਹਾਂਜੀ ਹਾਂਜੀ
ਸਾਡੇ ਲਈ ਤਾਂ ਉਹੀ ਹੈ ਸਭ ਕੁਝ। ਇੱਥੋਂ ਹੀ ਅਸੀਂ ਲਿਮਟ ਬਣਵਾਉਣੀ ਹੁੰਦੀ ਹੈ, ਇੱਥੋਂ ਹੀ ਉਹਨਾਂ ਤੋਂ ਪੈਸੇ ਲੈਣੇ ਹੁੰਦੇ ਨੇ। ਜੇ ਹੁਣ ਉਹ ਗੜਬੜ ਕਰਦਾ ਬੰਦਾ ਤਾਂ ਘੱਟੋ ਘੱਟ ਤੁਸੀਂ ਇਹਨਾਂ ਦੇ ਤਾਂ ਰਾਈਟ ਆਫ ਕਰੋ ਨਾ, ਵਿਆਜ ਵਿਊਜ ਹੋਰ ਨਾ ਹੋਵੇ, ਕੇਸ ਰਲ ਕੇ ਲੜ ਲੈਂਦੇ।
ਸਰ ਅਸੀਂ ਨਾ ਸਰ ਅਸੀਂ ਇਹ ਵੀ ਇਨਵੈਸਟੀਗੇਟ ਕਰ ਲਾਂਗੇ ਜੀ ਕਿ ਇਹ ਕਦੋਂ ਕੰਪਲੇਂਟ ਆਈ ਹੈ, ਜਿਹੜੀ ਤੁਸੀਂ ਗੱਲ ਨੂੰ ਦੱਸੀ ਹੈ।
ਨਹੀਂ, ਕੰਪਲੇਂਟ ਅਸੀਂ ਡੇਢ ਸਾਲ ਤੋਂ ਇੱਥੇ ਆ ਰਹੇ ਹਾਂ, ਸਾਡੀ ਕੰਪਲੇਂਟ ਨਹੀਂ ਹਾਂਜੀ, ਤਰਲੋਚਨ ਸਿੰਘ ਤੇ ਬਚਿੱਤਰ ਸਿੰਘ ਦੀ।
ਨਛੱਤਰ ਤਰਲੋਚਨ ਦੀ। ਹਾਂਜੀ, ਹਾਂ, ਸੌਰੀ, ਬਚਿੱਤਰ ਔਰ ਤਰਲੋਚਨ।
ਡੇਢ ਸ- ਡੇਢ ਸਾਲ ਤੋਂ ਇੱਥੇ ਆ ਰਹੇ ਹਾਂ, ਕਿਸੇ ਬੈਂਕ EMPLOYE ਨੇ ਸਾਡੀ ਕੰਪਲੇਂਟ ਕਿਉਂ ਨਹੀਂ ਦਰਜ ਕੀਤੀ? ਇਹ ਜਵਾਬ ਦੇਣ ਪਹਿਲਾਂ। ਬੈਂਕ EMPLOYE ਇੱਥੇ ਖੜੇ ਨੇ।
ਬੈਂਕ EMPLOYE ਤਾਂ ਜੀ ਇਹ ਨਵੇਂ ਆਏ ਨੇ ਹੁਣ।
ਨਹੀਂ, ਇਹ ਤਾਂ ਹੁਣ
ਹਾਂਜੀ
ਇਹ ਨਹੀਂ ਜੀ ਜਿਹੜੇ
ਆਏ ਨੇ, ਇਹ ਤਾਂ ਆਏ ਹੁਣ ਨੇ।
ਹਾਂ ਹਾਂਜੀ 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 ਹਾਂਜੀ
ਪੁਰਾਣੇ,
ਇਹ ਤਾਂ ਬੈਂਕ ਬੈਂਕ ਬੰਦ ਹੋਣ ਤੋਂ ਦੋ ਦਿਨ ਪਹਿਲਾਂ ਆਏ ਨੇ।
ਹਾਂਜੀ ਹਾਂਜੀ
ਇਹ ਤਾਂ ਜਦ ਇਹਨਾਂ ਨੂੰ ਗਰਮੋ ਗਰਮੀ ਹੋ ਕੇ ਇਹਨਾਂ ਨੂੰ ਦੀ ਗੱਲ ਸੁਣੀ ਵੀ ਨਹੀਂ ਗਈ, ਬੈਂਕ ਚੋਂ ਕੱਢਿਆ ਗਿਆ,
ਦੋ ਦਿਨ ਪਹਿਲਾਂ ਆਏ ਨੇ, ਇਹਨਾਂ ਨੂੰ ਤਾਂ ਅਸੀਂ ਕਹਿ ਨਹੀਂ ਹਰੇ। ਸੁਣੀ ਨਹੀਂ ਗਈ।
ਜੀ।
ਤਾਂ ਅਸੀਂ ਇਹ ਸਟੈਪ ਚੱਕਿਆ।
ਇਹ ਸਟੈਪ ਚੱਕਿਆ।
ਦੇਖੋ, ਸਾਨੂੰ ਵੀ ਪਤਾ ਹੈ ਵੀ ਅਸੀਂ ਪਬਲਿਕ ਨੂੰ ਪਰੇਸ਼ਾਨ ਨਾ ਕਰੀਏ,
ਫਾਈਲ ਫੜਾਏ
ਆ ਜਾਓ, ਆ ਜਾਓ।
ਪਰ ਜਦ ਸਾਨੂੰ ਕੋਈ ਚੀਜ਼ ਹੱਲ ਮਿਲਦਾ ਹੀ ਨਹੀਂ। ਹੁਣ ਤੁਸੀਂ ਮਹੀਨੇ ਦਾ ਟਾਈਮ ਲੈ ਕੇ ਚਲੇ ਜਾਓਗੇ,
ਚੌ
ਕਿੱਥੇ ਜਾਵਾਂਗੇ ਸਰ?
ਮੁੜ ਕੇ ਫੇਰ ਆਈ ਨਹੀਂ ਪਤਾ ਵੀ ਡੇਢ ਸਾਲ ਲੰਘ ਜੇ।
ਕਿੱਥੇ ਜਾਵਾਂਗੇ ਸਰ? ਆ ਇੱਥੇ ਹੀ ਬ੍ਰਾਂਚ ਇੱਥੇ ਹੀ ਹੈ, ਅਸੀਂ ਬ੍ਰਾਂਚ ਖੋਲ੍ਹਣੀ ਹੈ, ਅਸੀਂ
ਬੈਂਕ ਵੀ ਇੱਥੇ ਖੋਲ੍ਹੋ। ਬ੍ਰਾਂਚ ਤਾਂ ਬ੍ਰਾਂਚ ਤਾਂ
ਮਹਾਰਾਜ ਫੇਰ ਅਸੀਂ ਤਾਂ ਨਾ
ਆਉਂਦੇ ਹੀ ਇੱਥੇ।
ਇੱਥੇ ਹੀ ਹੈ ਜੀ ਪਹਿਲਾਂ।
ਅਸੀਂ ਤਾਂ ਪੰਜਾਬ ਦੇ ਨੇ, ਅਸੀਂ ਪੰਜਾਬ ਦੇ ਜੀ।
ਇਹਨਾਂ ਰੋਜ਼ ਰੋਜ਼ ਇਕੱਠੇ ਹੋ ਸਕਦੇ।
ਅਸੀਂ ਤੁਸੀਂ ਦੇਖੋ, ਗੱਲ ਇੱਦਾਂ ਜੀ, ਮੈਂ ਦੇ ਦੇਖੋ ਜੀ, ਮੈਂ ਇਹਨਾਂ ਨਾਲ ਕੱਲ੍ਹ ਕਾਫੀ ਡਿਟੇਲ ਗੱਲ ਹੋਈ ਹੈ ਸ਼ਾਮ ਨੂੰ, ਠੀਕ ਹੈ ਜੀ।
ਚਲੋ ਜੀ।
ਇਹਨਾਂ ਨੂੰ ਇੱਕ ਤਾਂ ਜਨਰਲ ਬੈਂਕਿੰਗ ਤੋਂ ਵੀ ਕੁਝ ਪ੍ਰੋਬਲਮ ਸੀਗੀਆਂ ਕਿ ਬੈਂਕ ਚੈੱਕ ਕਿਉਂ ਲੈਂਦੀ ਹੈ, ਕਿਉਂ ਉਹ ਦੇਖੋ, ਉਹ ਜਨਰਲ ਬੈਂਕਿੰਗ ਦੀ ਅਲੱਗ ਚੀਜ਼ ਹੈ। ਅਸੀਂ ਪਹਿਲਾਂ ਇਮੀਡੀਏਟ ਮੁੱਦਾ ਜਿਹੜਾ ਭਾਜੀ ਦਾ ਜਿਹੜਾ ਨੁਕਸਾਨ ਹੋਇਆ, ਇਹਦਾ ਦੇਖੀਏ ਵੀ ਕੀ ਇਨਵੈਸਟੀਗੇਸ਼ਨ ਹੈ। ਇਹਦੇ 'ਚ ਜਿੰਨੇ ਵੀ ਅਸੀਂ ਜਿੰਨੇ ਵੀ ਡਾਕੂਮੈਂਟਸ ਹੈ ਨਾ ਜੀ, ਜਿੰਨੇ ਵੀ ਡਾਕੂਮੈਂਟ ਸੈਂਟਰਲ ਆਫਿਸ ਅਸੀਂ ਭੇਜ ਚੁੱਕੇ ਹਾਂ। ਇਹ ਤੀਹ ਦਿਨ ਅਸੀਂ ਕਿਹਾ, ਹੋ ਸਕਦਾ ਪੱਚੀ 'ਚ ਆ ਜਾਏ, ਹੋ ਸਕਦਾ ਚੌਵੀ ਦਿਨ 'ਚ ਆ ਜਾਏ। ਅਸੀਂ ਤੀਹ ਸੇਫਟੀ ਲਈ ਲਿਆ ਕਿ ਤੁਹਾਨੂੰ ਤੀਹ ਦਿਨ 'ਚ ਅਸੀਂ ਫੇਸ ਕਰੀਏ ਕਿ ਤੁਸੀਂ ਇਹ ਨਾ ਹੋਵੇ ਤੁਸੀਂ ਕਹੋ ਵੀ ਤੁਹਾਡੀ ਰਿਪੋਰਟ ਹੀ ਨਹੀਂ ਆਈ।
ਜਿਹੜੇ ਬਾਕੀ ਵੀ ਕੱਲੀ ਇਹਦੀ ਕੰਪਲੇਂਟ ਨਹੀਂ ਜੀ, ਹੁਣ ਅਸੀਂ ਬੈਠੇ ਆ, ਘੱਟੋ ਘੱਟ ਉਹੀ ਬੰਦੇ ਦੀਆਂ ਦਸ ਕੰਪਲੇਂਟਾਂ ਆ ਗਈਆਂ।
ਸਰ ਇਹਦੇ ਵਿੱਚ ਸਰ ਦੇਖੋ, ਮੈਂ ਚਲੋ ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ। ਇਹ ਉਹ ਜਿਹੜਾ EMPLOYE ਸੀਗਾ, ਉਹ ਥਾਣੇ ਵੀ ਆਇਆ ਸੀ, ਠੀਕ ਹੈ ਜੀ।
ਹਾਂਜੀ,
ਉਹਨੇ ਸਾਫ਼ ਆ ਕੇ ਐਡਮਿਟ ਕੀਤਾ ਜੀ, ਮੈਂ ਆਪਸੀ ਉਸ 'ਚ ਭਾਈਚਾਰੇ ਜਿਵੇਂ ਕੀਤੀ, ਮੈਂ ਲਿੱਤੀ ਹੈ ਜੀ ਪੇਮੈਂਟ, ਮੈਂ ਮੋੜਾਂਗਾ।
ਠੀਕ ਹੈ ਜੀ। ਹੁਣ ਸਾਡੇ ਇੱਥੇ ਅਦਾਰਾ ਹੈ ਜੀ, ਬੈਂਕ ਦੀ ਸੀਟ ਤੇ ਕੋਈ ਮੁੰਡਾ ਬੈਠਾ ਹੈ ਜੀ। ਹੁਣ ਉਹ ਇੱਕ ਦੋ ਚੀਜ਼ਾਂ ਹੁੰਦੀਆਂ ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਇੱਕ ਹੁੰਦਾ ਫਰਾਡ, ਇੱਕ ਹੁੰਦਾ ਟ੍ਰਾਂਜੈਕਸ਼ਨ। ਫਰਾਡ ਉਹ ਹੁੰਦਾ, ਫੋਰ ਐਗਜ਼ਾਮਪਲ ਤੁਹਾਡਾ ਖਾਤਾ ਹੈ ਜੀ ਮੇਰੇ ਕੋਲ, ਤੁਹਾਡੇ ਬਿਨਾਂ ਦੱਸੇ, ਬਿਨਾਂ ਪੁੱਛੇ ਮੈਂ ਉਸ ਤੋਂ ਅਗਰ ਪੈਸਾ ਖਿੱਚਣਾ, ਜਿਹੜੀ ਅਸੀਂ ਇਨਵੈਸਟੀਗੇਟ ਕਰ ਰਹੇ, ਉਹ ਫਰਾਡ ਹੁੰਦਾ ਜੀ। ਜੇ ਤੁਹਾਡੀ ਸਹਿਮਤੀ, ਤੁਸੀਂ ਚੈੱਕ ਦਿੱਤਾ, ਅੱਜ ਤੱਕ ਤੁਹਾਡੀ ਠੀਕ ਹੈ, ਛੇ ਮਹੀਨੇ ਬਾਅਦ ਤੁਹਾਡਾ ਤੁਹਾਡੀ ਆਪਣੀ ਤਾਲਮੇਲ ਹੋ ਗਈ। ਦੇਖੋ, ਤੁਹਾਡੇ ਸ਼ਰੀਕੇ ਦਾ ਇੱਥੇ ਦਾ ਹੀ ਮੁੰਡਾ, ਮੈਨੂੰ ਪਤਾ ਜੀ ਚੰਗੀ ਤਰ੍ਹਾਂ। ਉਹ ਉਸ ਮੁੰਡੇ ਨੇ ਆਪਣੇ ਪੂਰੇ ਨੈਟਵਰਕ 'ਚ ਆਪਣੇ ਕਈਆਂ ਤੋਂ ਪੈਸੇ ਮੰਗੇ, ਕਈਆਂ ਤੋਂ ਨਹੀਂ ਮੰਗੇ, ਕਈਆਂ ਤੋਂ ਕਈਆਂ ਨੇ ਮਨਾ ਕਰਤਾ।
ਸਾਡਾ ਤਾਂ ਵਿਦਆਊਟ ਇਨਫੋਰਮੇਸ਼ਨ
ਹੈ ਨਾ? ਮੈਂ ਉਹੀ ਮੈਂ ਮੈਂ ਉਹੀ ਦੱਸ ਰਿਹਾ, ਉਹੀ ਚੈੱਕ ਕਰ ਰਿਹਾ ਸੀ। ਤੇ ਅਗਰ ਚੈੱਕ ਦੇ ਤੁਹਾਡੇ ਬਿਨਾਂ ਕੋਈ ਡਾਕੂਮੈਂਟ ਦਿੱਤੇ, ਬਿਨਾਂ ਚੈੱਕ ਲਿੱਤੇ ਕੋਈ ਪੇਮੈਂਟ ਤੁਹਾਡੀ ਵਿਡਰਾਲ ਹੋਈ ਹੈ, ਉਹੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਜੇ-
ਜਿਹੜਾ ਨਾ ਜੀ ਦੇਖੋ ਤੁਹਾਡੇ
ਸਿਕਿਉਰਿਟੀ ਚੈੱਕ ਤਾਂ ਰੱਖਦੇ ਹੋ ਜਿਵੇਂ
ਸਰ, ਉਹ ਚੈੱਕ ਕਿੱਥੇ ਹੈਗੇ, ਮੈਂ ਤੁਹਾਨੂੰ ਦੱਸ ਦਾਂਗਾ। ਉਹ ਆਪਣੇ ਵਾਲਟ 'ਚ ਹੁੰਦੇ, ਇੱਥੇ ਨਹੀਂ ਹੁੰਦੇ।
ਮਹਾਰਾਜ, ਜਿਹੜੀ ਗੱਲ ਦੇਖੋ, ਜਿਹੜੇ ਇਹਨਾਂ ਨੇ ਤਾਂ ਬੈਂਕ ਮੁਲਾਜ਼ਮ ਨੂੰ ਸਹੀ ਸਮਝ ਕੇ ਇਹਨਾਂ ਨੂੰ ਤੋਂ ਚੈੱਕ ਮੰਗਿਆ ਗਿਆ, ਇਹਨਾਂ ਨੇ ਚੈੱਕ ਦੇਤਾ। ਹੁਣ ਉਹ ਡਿਸਾਈਡ ਕੌਣ ਕਰੂਗਾ? ਉਹ ਤਾਂ ਭਲਾ ਮਾਨਸ ਇੰਨਾ ਹੈ ਜੀ, ਇੰਨਾ ਵਧੀਆ ਬੰਦਾ ਸਾਡੇ ਇਲਾਕੇ ਦਾ ਹੈ, ਜਿਹੜਾ ਦਸ ਬੰਦਿਆਂ ਤੋਂ ਆਈ ਕਰਕੇ ਚੈੱਕ ਲੈ ਗਿਆ। ਬਾਕੀ ਸਾਰੇ ਇੰਨੇ ਦਇਆਵਾਨ ਨੇ, ਉਹਨਾਂ ਨੂੰ ਚੈੱਕ ਉਹੀ ਫੜਾਈ ਗਏ। ਇੱਕ ਬੰਦਾ ਜਿਹੜਾ ਲਿਮਿਟ ਲੈ ਰਿਹਾ ਹੈ ਜੀ, ਮੈਂ ਆਪਣੀ ਲੋੜ ਲਈ ਲਿਮਿਟ ਲੈਣਾ, ਜੇ ਮੇਰੇ ਨਾਲ ਕੋਈ ਅਗਲਾ ਫਰਾਡ ਹੀ ਕਰੂਗਾ ਤਾਂ ਹੀ ਅਗਲਾ ਲਿਮਿਟ।
ਦੇਖੋ ਸਰ, ਅਸੀਂ ਤਾਂ ਜਦੋਂ ਵੀ ਜ਼ਿਮੀਂਦਾਰ ਆਉਂਦਾ ਨਾ ਜੀ, ਅਸੀਂ ਉਹਨੂੰ ਪਹਿਲਾਂ ਵੀ ਪੁੱਛਦੇ ਹਾਂ, ਸਟਾਰਟਿੰਗ 'ਚ ਪੁੱਛਦੇ ਹਾਂ, ਬਾਅਦ 'ਚ ਸਾਡੀ ਇੱਕ ਟੀਮ ਨੇ ਪਿੱਛੇ ਬੈਠ ਬੈਕਐਂਡ ਦੇ ਵਿੱਚ ਜਿਹੜੇ ਫਾਈਲ ਸੈਂਕਸ਼ਨ ਕਰਦੀ ਹੈ, ਉਹ ਵੀ ਵਿਜ਼ਿਟ ਕਰਕੇ ਉਹਨੂੰ ਪੁੱਛਦੇ ਆ ਕਿ ਭਾਜੀ, ਤੁਹਾਡੇ ਤੋਂ ਕੋਈ ਐਕਸਟਰਾ ਪੇਮੈਂਟ ਤਾਂ ਨਹੀਂ ਦਿੱਤੀ ਕਿ ਕਿਸ ਨੇ, ਕੋਈ ਤੁਹਾਡੇ ਤੋਂ ਖਾਸ ਐਕਸਟਰਾ ਚੈੱਕ ਤਾਂ ਨਹੀਂ ਲਿਆਏ ਨੇ। ਇਹ ਸਾਰੀ ਇਨਵੈਸਟੀਗੇਸ਼ਨ ਸਾਡੀ ਹੁੰਦੀ ਹੈ। ਇਹ ਖੇਤੀਬਾੜੀ ਵਾਲੀ ਟੀਮ ਕਿੱਥੇ ਹੈ? ਭਗਵੰਤ, ਦੱਸੋ ਕੀ ਕੀ ਹੁੰਦਾ ਇਨਵੈਸਟੀਗੇਸ਼ਨ ਆ ਖੇਤੀਬਾੜੀ
ਨਹੀਂ, ਉਹ ਤੁਸੀਂ ਦੇਖੋ ਕਹਾਣੀਆਂ ਚ ਨਾ ਪਾਓ, ਸਾਨੂੰ ਵੀ ਪਤਾ ਸਾਨੂੰ ਸਾਨੂੰ ਵੀ ਪਤਾ, ਠੀਕ ਹੈ, ਇੱਕ ਇਨਵੈਸਟੀਗੇਸ਼ਨ ਲਈ ਤੁਸੀਂ ਸਭ ਕੁਝ ਕਰਦੇ ਹੋ, ਪਰ ਜਿਹਨੇ ਚੈੱਕ ਲੈ ਕੇ ਆਪਦੇ ਬਿਹਾਫ ਤੇ, ਉਹਨੇ ਇਹਨਾਂ ਤੋਂ ਯੈਸ ਥੋੜੀ ਕਰਾਇਆ ਵੀ ਮੈਂ ਆਪਦੀ ਮਾਂ ਦੇ ਅਕਾਊਂਟ 'ਚ ਲਾਉਂ।
ਸੱਚਾਈ ਹੈ ਸਰ। ਸਰ, ਉਹ ਅਸੀਂ ਤਾਂ ਕਿਹਾ
ਆਏ ਹੁਣ ਦੇਖੋ, ਅਸੀਂ ਵੀ ਲਿਮਿਟ ਬਣਵਾਉਂਦੇ ਆ, ਅਗਲਾ ਕਹਿੰਦਾ ਤੁਹਾਡੇ ਸਾਈਨ ਵੈਰੀਫਾਈ ਕਰਨੇ ਨੇ, ਤੁਹਾਡਾ ਇਹ ਕਰਨਾ ਹੈ, ਇੱਕ ਚੈੱਕ ਦੇ ਦਿਓ, ਹਰੇਕ ਦਿੰਦਾ।
ਸਰ, ਅਗਰ ਦੇਖੋ, ਮੇਰੀ ਇੱਕ ਛੋਟੀ ਜਿਹੀ ਗੱਲ ਹੈ। ਦੇਖੋ, ਅਗਰ ਬੰਦੇ ਨੇ ਕੋਈ ਬੰਦੇ ਨੇ ਆਪਾਂ ਇੱਥੋਂ ਇਹ ਟ੍ਰਾਂਜੈਕਸ਼ਨ, ਇਹਨਾਂ ਨੇ ਕਿਹਾ ਵੀ ਸਾਨੂੰ ਬਿਨਾਂ ਫਾਰਮ ਇਨਫੋਰਮ ਕੀਤੇ ਇਹ ਟ੍ਰਾਂਜੈਕਸ਼ਨ ਹੋਈ ਹੈ।
ਹਾਂਜੀ।
ਠੀਕ ਹੈ, ਉਹ ਅਸੀਂ ਚੈੱਕ ਕਰ ਲੈਂਦੇ, ਐਸਐਮਐਸ ਗਏ ਨਹੀਂ ਗਏ, ਟ੍ਰਾਂਜੈਕਸ਼ਨ ਹੋਈ ਨਹੀਂ ਹੋਈ, ਇਹਨਾਂ ਦੇ ਸਾਈਨ ਹੈ ਨਹੀਂ ਹੈ, ਸਾਰਾ ਕੁਝ ਅਸੀਂ ਚੈੱਕ ਕਰਾਂਗੇ। ਉਹ ਚੈੱਕ ਕਰਾ ਕੇ ਤੁਹਾਨੂੰ
ਨਹੀਂ, ਸਾਈਨ ਤਾਂ ਇਹਦੀ ਨੇ, ਸਾਈਨ ਸਾਈਨ ਅਸੀਂ ਇਹ ਤਾਂ ਨਹੀਂ ਕਹਿ ਰਹੇ ਵੀ ਇਹਨੇ ਸਾਈਨ ਨਹੀਂ ਕਰੇ, ਗੱਲ ਤਾਂ ਰੌਲਾ ਤਾਂ ਇਹੀ ਹੈ ਨਾ।
ਤਾਂ ਕਰਾ ਲਿਆ।
ਫਿਰ ਰੌਲਾ ਤਾਂ ਸਰ ਫਿਰ ਬੰਦੇ ਦਾ ਹੈ, ਰੌਲਾ ਫਿਰ ਬੰਦੇ ਦਾ ਹੈ ਜੀ। ਫਿਰ ਰੌਲਾ ਤਾਂ ਦੇਖੋ, ਤੁਸੀਂ ਵੀ ਪਰਚਾ ਕਰ ਦਿਓ ਜੀ, ਅਸੀਂ ਤਾਂ ਕਹਿ ਰਹੇ ਹੋ ਤਾਂ ਪਰਚਾ ਕਰੋ।
ਪਰਚੇ ਨਾਲ ਸਾਡਾ ਪੈਸਾ ਮਿਲਦਾ।
ਗੱਲ
ਇੱਕ ਮਿੰਟ
ਇੱਕ ਮੁਲਾਜ਼ਮਾਂ ਯਾਰ ਅਸੀਂ
ਇੱਕ ਮਿੰਟ, ਬੁਝਾਰਤਾਂ ਨਾ ਪਾਓ। ਦੇਖੋ, ਤੁਸੀਂ ਇਸ ਗੱਲ ਨੂੰ ਤਾਂ ਮੰਨ ਚੁੱਕੇ ਹੋ ਵੀ ਇੱਕ ਫਰਾਡ ਹੋਇਆ।
ਨਹੀਂ, ਅਸੀਂ ਨਹੀਂ ਮੰਨਦੇ ਜੀ। ਅਸੀਂ ਸਾਡੀ ਟੀਮ ਦੱਸੇਗੀ ਜੀ ਫਰਾਡ ਸਰ, ਅਸੀਂ ਸਾਡੀ ਟੀਮ ਦੱਸੇਗੀ।
ਕਮਾਲ। ਡੇਢ ਸਾਲ ਤੋਂ ਪੈਂਡਿੰਗ ਤੇ ਤੁਹਾਡੇ ਆਹ ਘਪਲਾ ਚੱਲ ਰਿਹਾ ਹੈ।
ਸਰ, ਅਸੀਂ ਉਹ ਅਸੀਂ ਇਨਵੈਸਟੀਗੇਟ ਕਰਾ ਦਾਂਗੇ।
ਤੁਹਾਨੂੰ ਇਹਨੂੰ ਫਰਾਡ ਨਹੀਂ। ਤੁਸੀਂ ਮਾ- ਪਹਿਲੀ ਗੱਲ ਇਹ ਮੰਨੋ, ਇਸ ਇਹ ਗੱਲ ਨੂੰ ਮੰਨ ਕੇ ਚੱਲੋ, ਤੁਹਾਡੇ ਮੁਲਾਜ਼ਮ ਇਸ ਗੱਲ ਨੂੰ ਫਰਾਡ ਮੰਨਦੇ ਨੇ ਕਿ ਨਹੀਂ ਮੰਨਦੇ? ਗੱਲ ਅੱਗੇ ਫੇਰ ਤੁਰੂਗੀ। ਜਦੋਂ ਤੁਸੀਂ ਫਰਾਡ ਨਹੀਂ ਮੰਨਦੇ, ਇਨਵੈਸਟੀਗੇਸ਼ਨ ਕਾਹਦਾ ਕਾਹਦੀ ਇਨਵੈਸਟੀਗੇਸ਼ਨ? ਜਦੋਂ ਤੁਸੀਂ ਫਰਾਡ ਹੀ ਨਹੀਂ ਮੰਨਦੇ।
ਇੱਥੋਂ ਮੰਨ ਕੇ ਤਰ੍ਹਾਂ ਫਰਾਡ ਹੋਇਆ।
ਉਹ ਅਸੀਂ ਨਹੀਂ ਡਿਸਾਈਡ ਕਰ
ਇਹ ਮੈਂ ਕਹਿੰਦਾ ਵਿਅਕਤੀ ਨੇ ਕਰਿਆ, ਇੱਕ ਵਿਅਕਤੀ ਨੇ ਕਰਿਆ ਹੋਇਆ ਤਾਂ ਬੈਂਕ ਦੇ ਨਾਲ ਆ ਨਾ।
ਨਹੀਂ ਨਹੀਂ ਸਰ, ਦੇਖੋ
ਅਸੀਂ ਤਾਂ ਬੈਂਕ ਹਾਂ, ਮੈਂ ਕਰਦਾ ਫੋਨ ਰਿਸਪੌਂਸੀਬਲ ਨੇ ਨਾ, ਉਹ ਬੈਂਕ ਕਰਕੇ ਆਉਂਦਾ, ਵਿਅਕਤੀ ਕਰਕੇ ਨਹੀਂ ਆਉਂਦੇ।
ਨਹੀਂ ਨਹੀਂ, ਮੈਂ ਮੰਨ ਗਿਆ ਜੀ ਤੁਹਾਡੀ ਗੱਲ। ਮੈਂ ਮੈਂ ਮੇਰੀ ਗੱਲ ਸੁਣੋ ਤੁਸੀਂ, ਅਗਰ ਕੋਈ ਗਲਤ ਹੋਈ ਹੈ, ਕੋਈ ਚੀਜ਼ ਗੜਬੜੀ ਹੋਈ ਹੈ, ਅਸੀਂ ਉਹ ਚੈੱਕ ਕਰਾ ਰਹੇ ਹਾਂ, ਫਰਾਡ ਹੋਇਆ ਜਾਂ ਟ੍ਰਾਂਜੈਕਸ਼ਨ।
ਨੱਬੇ ਦਿਨ।
ਤੀਹ ਦਿਨ ਗਏ ਭਾਈ, ਤੀਹ ਦਿਨ ਗਏ।
ਮੈਂ ਕਹਿੰਦਾ ਤੀਹ ਨਹੀਂ ਆਉਣੇ, ਮੇਰੇ ਤੋਂ ਲਿਖਾ ਲੈ।
ਤੀਹ ਦਿਨ ਤੀਹ ਦਿਨ ਬਾਅਦ ਵੀ ਤੁਸੀਂ ਕਹਿਣਾ ਫਰਾਡ ਨਹੀਂ ਹੋਇਆ ਜੀ, ਇਹਨਾਂ ਨੇ ਆਪਣੀ ਮਰਜ਼ੀ ਨਾਲ ਚੈੱਕ ਦਿੱਤਾ
ਨਾ ਨਾ, ਮੇਰੇ ਤੇ ਲਿਖਾ ਲੈ, ਮੈਂ ਜਥੇਬੰਦੀ ਕੰਮ ਕਰਨਾ ਬੰਦ ਕਰ ਦੂੰਗੇ।
ਅਸੀਂ ਇੰਨੀ ਦੂਰੋਂ ਜੀ ਇਕੱਠੇ ਹੋ ਕੇ
ਤੁਹਾਡੀਆਂ ਆ ਆ ਗੱਲਾਂ ਪੂਰੀਆਂ ਹੋ ਗਈਆਂ ਨਾ, ਐਂ ਲੋਕਾਂ ਨੂੰ ਟਿਕਾਉਂਦੇ ਲਗਾਤਾਰ ਐਂ ਟਿਕਾਏ ਜਾਂਦੇ ਨੇ।
ਦੇਖੋ ਸਰ, ਅਸੀਂ ਅਸੀਂ ਇੰਨੀ ਦੂਰੋਂ ਇਕੱਠੇ ਹੋਏ ਆ ਨਾ ਜੀ, ਅਸੀਂ ਝੂਠ ਬੋਲਣ ਤਾਂ ਆਏ ਨਹੀਂ।
ਜੱਟ ਤਾਂ ਸਰਕਾਰ ਦਾ ਤਾਂ ਸਰਕਾਰ।
ਮੈਂ ਥੋੜਾ ਸਰਕਾਰ ਦਾ ਬੰਦਾ ਜੀ, ਪ੍ਰਾਈਵੇਟ ਬੈਂਕ ਆ ਜੀ ਸਾਡੀ ਨੌਕਰੀ।
ਪ੍ਰਾਈਵੇਟ ਹੈ, ਪ੍ਰਾਈਵੇਟ ਕਰਕੇ ਤਾਂ ਹੋਰ ਪ੍ਰਾਈਵੇਟਾਂ ਦਾ ਪੈਸਾ ਲੱਗਿਆ, ਪ੍ਰਾਈਵੇਟ ਵਾਲੇ ਪੈਸੇ ਦੱਬਦੇ ਨੇ।
ਮੈਂ ਗੱਲ ਸਾਡੀ ਨੌਕਰੀਆਂ ਵੀ ਹੈ ਨਾ ਜੀ, ਅਸੀਂ ਵੀ ਤੁਹਾਡੇ ਬੱਚੇ ਹੀ ਆ, ਸਾਡੀ ਨੌਕਰੀ ਅਸੀਂ
ਤੁਹਾਡੀਆਂ ਤੁਹਾਡੀਆਂ ਤਾਂ ਨੌਕਰੀਆਂ ਪਹਿਲਾਂ ਪਈਆਂ ਨੇ, ਤੁਸੀਂ ਤਾਂ ਆਪਣੀ ਤਨਖਾਹ ਪਹਿਲਾਂ ਕੱਢ ਲੈਂਦੇ ਹੋ। ਮਾਰੇ ਤਾਂ ਕਿਸਾਨ ਜਾਂਦੇ ਨੇ ਵਿਚਾਰੇ।
ਅੰਕਲ ਜੀ, ਡੇਢ ਸਾਲ
ਐਂ ਕਰੋ ਗੋਪੀ ਜੀ, ਇਹਨਾਂ ਤੋਂ ਦੇਖੋ ਇਹ ਗੱਲ ਇਹ ਇਹਨਾਂ ਦਾ ਬਿਆਨ ਲਓ।
ਇਹ ਇਹ ਤਾਂ ਆਪਣੇ
ਤੁਸੀਂ ਆਪਣੀ ਤਨਖਾਹ
ਇਹ ਦੇਖੋ, ਇਹਨਾਂ ਦੇ ਬਿਹਾਫ ਤੇ ਉਹਨੇ ਉਹਨੇ ਚੈੱਕ ਤੇ ਸਾਈਨ ਇਹਨਾਂ ਦੇ ਨੇ, ਸਭ ਕੁਝ ਇਹਨਾਂ ਦਾ ਹੈ। ਅਸੀਂ ਇਹ ਤਾਂ ਕਹਿ ਨਹੀਂ ਰਹੇ, ਅਸੀਂ ਕਹਿ ਰਹੇ ਉਹਨੇ ਝੂਠ ਬੋਲ ਕੇ ਲਿਆ ਵੀ ਬੈਂਕ ਨੂੰ ਚਾਹੀਦਾ ਲੈ ਕੇ ਉਹਨੇ ਅੱਗੇ ਆਪਦੇ ਅਕਾਊਂਟ 'ਚ ਟ੍ਰਾਂਸਫਰ ਕਰ ਲਏ। ਤੇ ਇਹਨਾਂ ਤੋਂ ਲੈ ਕੇ ਇਹ ਜਿਹੜੀ ਇਨਵੈਸਟੀਗੇਸ਼ਨ ਕਰਨਾ ਚਾਹੁੰਦੇ ਨੇ, ਉਹ ਸਾਨੂੰ ਰਿਟਰਨ 'ਚ ਦੇਣ।
ਰਿਟਰਨ ਚ
ਦੇਣਗੇ।
ਹਾਂਜੀ।
ਤੀਹ ਦਿਨ ਬਾਅਦ।
ਗੁਰਪ੍ਰੀਤ ਵੀਰੇ, ਇਹ ਬੈਂਕ ਉਹ ਤੋਂ ਡਰ ਕਿਉਂ ਰਹੀ ਹੈ ਅਮਰਪਾਲ? ਨਹੀਂ, ਇਹ ਉਹਦੇ ਤੱਕ ਪਹੁੰਚ ਨਹੀਂ
ਹਰਮਨ, ਮੈਂ ਦਾਦਾ ਇੱਕ ਮਿੰਟ, ਮੈਂ ਮੌਜੂਦਾ ਸੀ। ਇੱਕ ਮਿੰਟ, ਇੱਕ ਮਿੰਟ, ਮੈਨੂੰ ਸਾਰੇ ਤੁਸੀਂ ਸਾਰੇ ਬੋਲੀ ਜਾਂਦੇ। ਇੱਕ ਮਿੰਟ, ਇੱਕ ਮਿੰਟ, ਮੈਨੂੰ ਇੱਕ ਮਿੰਟ ਵੀਰੇ, ਇੱਕ ਮਿੰਟ, ਮੈਂ ਸਾਰੇ ਨਾਲ ਹੀ ਆ।
ਪਹਿਲਾਂ ਗੱਲ ਸੁਣੋ, ਜਾਂ ਤਾਂ ਤੁਸੀਂ ਸਾਡੇ ਨਾਲ
ਮੈਂ ਮੈਂ ਉੱਥੇ ਮੌਜੂਦਾ ਸੀ ਜਦੋਂ ਬਚਿੱਤਰ ਬ੍ਰਾਂਚ ਆ ਕੇ ਗਿਆ ਆ, ਚੈੱਕ ਤੇ ਸਾਈਨ ਕਰਕੇ ਗਿਆ ਉਹ, ਵਾਚਰ ਤੇ ਸਾਈਨ ਕਰਕੇ ਗਿਆ, ਤਾਂ ਪੇਮੈਂਟ ਹੋਈ ਆ ਨਾ। ਤੁਸੀਂ ਡੇਢ ਸਾਲ ਤੋਂ ਜਾਂ ਕਹੀ ਜਾਂਦਾ ਡੇਢ ਸਾਲ ਤੋਂ ਘੁੰਮਣ, ਡੇਢ ਸਾਲ ਤੋਂ ਨਹੀਂ, ਲਾਸਟ ਦੋ ਮਹੀਨੇ ਤੋਂ ਬ੍ਰਾਂਚ ਆ ਰਹੇ ਹੋ। ਹਾਂਜੀ ਵੀਰੇ, ਲਾਸਟ ਨਹੀਂ ਨਹੀਂ, ਡੇਢ ਸਾਲ ਤੋਂ ਨਹੀਂ, ਝੂਠ ਨਹੀਂ ਬੋਲਣਾ ਉਰੇ, ਸਾਰੇ ਸੁਣ ਰਹੇ ਨੇ ਉਰੇ ਬੈਠੇ, ਸਾਰਿਆਂ ਨੂੰ ਗੱਲ ਕਲੀਅਰ ਹੋਣੀ ਚਾਹੀਦੀ ਹੈ।
ਮੇਰੀ ਗੱਲ ਸੁਣ ਲੈ ਇੱਕ।
ਵੀਰੇ, ਨਹੀਂ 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 ਵੀਰੇ, ਮੈਂ ਮੈਂ ਮੌਜੂਦਾ ਸੀ ਉੱਥੇ, ਮੈਂ ਗੱਲ ਨਹੀਂ ਕਰੂੰਗਾ। ਮੈਨੂੰ ਸਾਨੂੰ ਆਪਣਾ ਪੱਖ ਰੱਖਣਾ ਲੋੜ, ਸਾਨੂੰ ਆਪਣਾ ਪੱਖ ਵੀ ਰੱਖਣਾ। ਹਾਂਜੀ।
ਕਿੰਨਾ ਟਾਈਮ ਹੋ ਗਿਆ ਬੈਂਕ ਚੋਂ?
ਵੀਰੇ, ਤੁਸੀਂ ਦੋ ਮਹੀਨੇ ਤੋਂ ਮੇਰੇ ਕੋਲ ਆਏ ਹੋ। ਨਹੀਂ ਨਹੀਂ, ਮੇਰੇ ਵੀ ਦੋ ਮਹੀਨੇ, ਇੱਕ ਮਿੰਟ, ਜੇ ਗੱਲ ਤੁਹਾਡੇ ਦੋ ਸਾਲ ਦੀ ਗੱਲ ਕਰਦੇ ਹੋ ਤੁਸੀਂ, ਦੋ ਸਾਲ ਦੀ ਗੱਲ ਕਰਦੇ ਹੋ ਤੁਸੀਂ।
ਪਹਿਲੀ ਗੱਲ
ਨਹੀਂ ਨਹੀਂ, ਮੇਰੀ ਗੱਲ ਤਾਂ ਤੁਸੀਂ ਤੁਸੀਂ ਦੋ ਸਾਲ ਦੀ ਗੱਲ ਕਰਦੇ ਹੋ, ਤੁਸੀਂ ਦੋ ਸਾਲ ਦੇ ਕਿੱਥੇ ਸੁੱਤੇ ਹੋ?
ਦੋ ਸਾਲ ਕਦ ਕਿਹਾ ਸੀ?
ਇੰਨੇ ਡੇਢ ਡੇਢ ਸਾਲ ਦਾ ਫਰਾਡ ਹੈ ਨਾ, ਜਦ ਕੀਤੀ ਸੀ।
ਸਾਲ ਦਾ ਫਰਾਡ ਹੋਇਆ। ਫਿਰ ਤੁਸੀਂ ਐਂ
ਇੱਕ ਮਿੰਟ, ਇੱਕ ਮਿੰਟ, ਡੇਢ ਸਾਲ ਦੀ ਕੋਈ ਕੰਪਲੇਂਟ ਨਹੀਂ ਆਈ, ਦੋ ਮਹੀਨੇ ਦੀ ਦੋ ਮਹੀਨੇ ਦੀ ਕੰਪਲੇਂਟ ਆਈ।
ਤੂੰ ਨੱਬੇ ਦਿਨ
ਅੱਛਾ, ਨਹੀਂ, ਹੈਪਰ ਨਹੀਂ ਹੈ। ਹੈਪਰ ਹੋ
ਅਸੀਂ
ਸੱਚੀ ਗੱਲ ਕਰੋ।
ਅੱਛਾ ਬਾਬਾ ਜੀ,
ਉਦੋਂ ਦਾ ਤਾਂ ਤੂੰ ਕਹਿ ਰਿਹਾ ਸੀ ਮੇਰੇ ਅੰਡਰ ਹੀ ਨਹੀਂ ਹੈਗਾ।
ਅਮਨ, ਇੱਕ ਸੈਕਿੰਡ।
ਇਹ ਭਗਵੰਤ ਨੂੰ ਕਰੋਗੇ, ਇਹ ਤਾਂ ਕਹਿੰਦਾ ਸੀ ਮੇਰੇ ਅੰਡਰ ਨਹੀਂ ਹੈਗਾ ਇਹ ਗੱਲ।
ਬਾਬਾ ਜੀ, ਹੁਣ ਗੱਲ ਨਾ ਇਹਦੇ ਵਿੱਚ ਸਾਡੇ ਵਿੱਚ ਨਹੀਂ ਰਹੀ ਹੈ ਗੱਲ, ਹੈਡ ਆਫਿਸ ਇਨਵੈਸਟੀਗੇਸ਼ਨ ਟੀਮ ਨੂੰ ਚਲੀ ਗਈ ਹੈ। ਮੇਰੀ ਤੁਹਾਡੇ ਦਰਖਾਸਤ ਇਹੀ ਹੈ।
ਫਿਰ ਜਦ ਇਹ ਕਹਿੰਦਾ ਮੇਰੇ ਅੰਡਰ ਨਹੀਂ ਹੈਗਾ, ਇਹ ਕਿਉਂ ਇੰਨਾ ਬਹਿਸ ਵਸਈਆ?
ਨੱਬੇ ਦਿਨ ਦਾ ਟਾਈਮ ਬਾਕੀ ਜ਼ਿਆਦਾ ਲੱਗਦਾ ਹੈ, ਨੱਬੇ ਦਿਨ ਦਾ ਟਾਈਮ ਬਾਕੀ ਜ਼ਿਆਦਾ ਲੱਗਦਾ ਹੈ। ਤੁਸੀਂ ਨੱਬੇ ਦਿਨ ਕਿਹਾ ਸੀ, ਉੱਪਰ ਪ੍ਰੈਸ ਕਰ ਦੇ ਤੀਹ ਦਿਨ ਚ ਮੁਕਾ ਕੇ ਦਿਓ ਸਾਨੂੰ। ਦਰਖਾਸਤ ਤੀਹ ਦਿਨ ਦਾ ਟਾਈਮ ਦੇ ਦਿਓ। ਇਹ ਮੇਰਾ ਇਹਨੇ ਇਹਨੇ ਗੱਲ ਮੁਕਾਤੀ, ਤੁਹਾਡੀ ਗੱਲ ਨਹੀਂ ਸੁਣੀ ਹੈ, ਮੈਂ ਮੁਕਾਤੀ, ਉਹ ਬਚੀ ਨਹੀਂ ਗੱਲ। ਉੱਪਰ ਕੰਪਲੇਂਟ ਚਲੀ ਗਈ ਹੈ, ਸਾਨੂੰ ਰਸੀਦ ਦੇ ਰਹੇ ਨਾਲ, ਪਰ ਤੀਹ ਦਿਨ ਦਾ ਟਾਈਮ ਦੇ ਦਿਓ, ਗੱਲ ਹੋ ਜਾਏਗੀ।
ਉਹ ਤਾਂ ਸਾਡੀ ਆਰਬੀਆਈ ਦੇ ਰਜਿਸਟ੍ਰੇਸ਼ਨ ਹੋ ਗਈ।
ਹਾਂਜੀ, ਤੁਹਾਡੀ ਆਰਬੀਆਈ ਵੀ ਕੰਪਲੀਟ ਚਲੀ ਗਈ। ਹੁਣ ਦੱਸੋ ਫਿਰ ਕਿੱਥੇ ਬੈਂਕ ਭੱਜੇਗਾ?
ਸਾਡੀ ਕੰਪ- ਸਾਡੀ ਕੰਪਲੇਂਟ ਇਹਨਾਂ ਨੇ ਕਿਉਂ ਨਹੀਂ ਰਜਿਸਟਰ ਕੀਤੀ? ਸਾਨੂੰ ਇਹ ਗੱਲ ਦਾ ਜਵਾਬ ਦਿਓ।
ਜਿਸ ਦਿਨ ਜਿਸ ਦਿਨ ਤੁਹਾਡੀ ਰਿਟਨ ਕੰਪਲੇਂਟ ਆਈ, ਉਸ ਦਿਨ ਰਜਿਸਟਰ ਹੋ ਗਈ ਹੈ।
ਰਜਿਸਟਰ ਰਿਟਰਨ ਚ ਅਸੀਂ ਪਹਿਲਾਂ ਵੀ ਦੇਣ ਨੂੰ ਤਿਆਰ ਸੀ। ਗੁਰਸ਼ਰਨ ਖੜਾ, ਬੁਲਾ ਲਓ। ਜਿਸ ਦਿਨ ਮੈਂ ਆ ਕੇ ਗਿਆ ਬਾਰਾਂ ਬਾਰਾਂ ਫਰਵਰੀ, ਸਾਡੀ ਸੁਣ ਲਓ ਜਾਂ ਆਪਣੀ ਸੁਣਾ ਲਓ, ਇੱਕ ਗੱਲ ਹੈ।
ਭਾਜੀ, ਆਪਾਂ ਗੱਲ ਖਤਮ ਕਰਨੀ।
ਗੱਲ ਖਤਮ ਹੀ ਕਰਨੀ ਹੈ ਆਪਾਂ ਨੇ। ਜਾਂ ਤਾਂ ਸਾ- ਬਾਰਾਂ ਫਰਵਰੀ ਨੂੰ ਜਿਸ ਦਿਨ ਇਹਨਾਂ ਦੇ ਨਾਲ ਮੇਰੀ ਬਹਿਸ ਹੋਈ ਆ ਗੁਰਸ਼ਰਨ ਦੇ ਨਾਲ, ਇਹ ਕੀ ਬੈ- ਬੈਂਕ ਸਾਨੂੰ ਪਰ- ਸਾਡਾ ਪੈਸਾ ਐ ਨਹੀਂ ਕਹਿ ਸਕਦਾ ਵੀ ਹਾਂ ਅਸੀਂ ਤੁਹਾਡੀ ਰਿਪੋਰਟ ਦਿਖਾ ਸਕਦੇ ਹਾਂ। ਇਹ ਅੱਗੇ ਕੰਪਲੇਂਟ ਸਾਡੀ ਕੀ ਪਾ ਰਹੇ ਨੇ ਸਿਰਫ ਰਿਕਵਰੀ ਡਿਪਾਰਟਮੈਂਟ ਨੂੰ ਕਿ ਇਹ ਵਿਆਜ ਨਹੀਂ ਭਰ ਰਹੇ। ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਜੋ
ਇਹ ਨਹੀਂ ਪਾ ਰਹੇ, ਸਮਝੋ ਹਰਮਨ ਜੀ, ਇਹ ਨਹੀਂ ਪਾ ਰਹੇ ਆ, ਉਹ ਇੱਕ ਅਲੱਗ ਯੂਨਿਟ ਤੋਂ ਆਪਣਾ ਕੰਮ ਕਰੀ ਜਾਂਦਾ ਹੈ।
ਜੋ ਇਹਨਾਂ ਨੇ ਪਾਈ ਆ, ਜੋ ਮੈਨੂੰ ਗੁਰਸ਼ਰਨ ਜੋ ਗੁਰਸ਼ਰਨ ਨੇ ਪੜਾਇਆ।
ਉਹਨਾਂ ਨੂੰ ਰੋਕਿਆ ਹੁਣ।
ਸਾਡਾ ਮੁਲਾਜ਼ਮ ਵੀ ਇਨਵੋਲਵਡ ਹੈ।
ਅੰਕਲ ਜੀ, ਉਹਨਾਂ ਨੂੰ ਰੋਕਤਾ ਕੱਲ ਕੱਲ ਪਤਾ ਕੱਲ ਸਾਨੂੰ ਪਤਾ ਲੱਗਿਆ, ਉਹ ਵੀ ਰੋਕਤਾ।
ਕੱਲ ਰੋਕਿਆ ਜਦੋਂ ਅਸੀਂ ਛੇ ਦਿਨ ਹੋ ਗਏ ਇੱਥੇ ਅਸੀਂ
ਇਹ ਸਾਨੂੰ ਤਾਂ ਇਹ ਲੱਗਦਾ ਵੀ ਬੈਂਕ ਰਲ ਕੇ ਫਰਾਡ ਕਰ ਰਿਹਾ।
ਨਹੀਂ ਨਹੀਂ ਅੰਕਲ ਜੀ, ਅੰਕਲ ਜੀ, ਨਹੀਂ ਨਹੀਂ, ਫਰਾਡ ਹੁੰਦਾ ਸੀ ਭੱਜੇ ਹੁੰਦੇ ਤੁਹਾਡੇ ਸਾਹਮਣੇ।
ਤੁਹਾਡੀ ਗੱਲ ਮੰਨ ਲਈ, ਤੁਸੀਂ ਆਪਣੀ ਗੱਲ ਕਰ ਲਓ। ਸਾਨੂੰ ਜੀ ਪਤਾ ਲੱਗਿਆ, ਅਸੀਂ ਤੁਹਾਡੇ ਤੋਂ ਲੱਗਿਆ।
ਉਹ ਇਹ ਤਾਂ ਹੁਣ ਪਿਕਚਰ ਚ ਆਏ ਨੇ ਨਾ।
ਚਲੋ ਇਹ ਹੁਣ ਪਤਾ ਲੱਗ ਗਿਆ। ਜਦੋਂ ਤੇ ਆਪਾਂ ਬੈਂਕ ਚ ਆ ਰਹੇ ਹਾਂ, ਕਿ ਬੈਂਕ ਦੇ ਮੁਲਾਜ਼ਮਾਂ ਨੇ ਤੁਹਾਨੂੰ ਉਦੋਂ ਤੋਂ ਨਹੀਂ ਸੂਚਿਤ ਕੀਤਾ ਜੀ? ਚਾਰ ਇਹ ਕਹਿੰਦੇ ਨੇ ਵੀ ਚਾਰ ਮਹੀਨੇ ਤੋਂ ਆਉਣ ਲੱਗੇ, ਚਾਰ ਮਹੀਨੇ ਤੋਂ ਆਉਣ ਲੱਗੇ ਨੇ, ਅਸੀਂ ਮੰਨ ਗਏ ਚਾਰ ਮਹੀਨੇ ਤੋਂ ਆਏ ਆ। ਕੀ ਚਾਰ ਮਹੀਨੇ ਤੋਂ ਉਹਨਾਂ ਨੇ ਤੁਹਾਡੇ ਤੱਕ ਇਹ ਗੱਲ ਨਹੀਂ ਪਹੁੰਚਾਈ?
ਜਿਹੜੀ
ਨੱਬੇ ਦਿਨ ਜਿਹੜਾ ਤੁਸੀਂ ਕਹਿੰਦੇ ਹੋ ਜੀ, ਇੱਕ ਸੌ ਵੀਹ ਦਿਨ
ਚਾਰ ਮਹੀਨੇ ਚ ਇੱਕ ਸੌ ਵੀਹ ਦਿਨ ਹੋ ਗਿਆ, ਕੀ ਇਹਨਾਂ ਨੇ ਦੱਸਿਆ ਨਹੀਂ ਹੈਗਾ? ਕਿ ਇਹ ਭਗਵੰਤ ਜੀ ਨੇ ਤੁਹਾਨੂੰ ਦੱਸਿਆ ਕਿ ਗੁਰਸ਼ਰਨ ਨੇ ਦੱਸਿਆ?
ਇਹਦਾ ਮਤਲਬ ਇਹ ਵੀ ਇਨਵੋਲਵ ਨੇ ਵਿੱਚ।
ਇਨਵੋਲਵ।
ਅਠਾਰਾਂ ਤਰੀਕ ਨੂੰ ਕੰਪਲੇਂਟ ਦੇ
ਅਠਾਰਾਂ ਤਰੀਕ ਨੂੰ ਅਠਾਰਾਂ ਤਰੀਕ ਨੂੰ ਧਰਨਾ ਲੱਗਿਆ, ਉਸ ਦਿਨ ਤਾਂ ਚੜਵਾਈ ਹੈ। ਉਸ ਤੋਂ ਪਹਿਲਾਂ ਅਸੀਂ ਆਉਂਦੇ ਰਹੇ ਹਾਂ।
ਨੌਲੇਜ ਤਾਂ ਜਦੋਂ ਆਇਆ ਆਪਾਂ ਚੜਾਈ ਹੈ ਨਾ।
ਉਸ ਤੋਂ ਤੁਸੀਂ ਉਸ ਦਿਨ ਇੱਥੇ ਆਏ ਹੋ, ਉਸ ਤੋਂ ਪਹਿਲਾਂ ਸਾਨੂੰ ਕੀ ਕਹਿੰਦੇ ਵੀ ਸਾਡੇ ਇੱਥੇ ਕੋਈ ਮੈਨੇਜਰ ਹੈ?
ਤੇਰੀ ਨੌਲੇਜ ਇੱਕ ਵਾਰ ਜੀ, ਤੇਰੀ ਨੌਲੇਜ ਪਤਾ ਕਦੋਂ ਹੋਇਆ? ਜਦੋਂ ਤੇਰਾ ਨਾਂ ਵਿੱਚ ਪਿਆ। ਪਹਿਲਾਂ ਸੁਣ ਸੁਣ ਲਈ, ਪਹਿਲਾਂ ਤੂੰ ਆਲੇ ਦੁਆਲੇ ਆਪੇ ਫਿਰਦਾ ਰਿਹਾ, ਤੈਨੂੰ ਐ ਤਾਂ ਚੱਲ ਇਹ ਹੈਗੇ
ਦੇਖੋ, ਨਾਂ ਵਿੱਚ ਪੈ ਗਿਆ, ਨਿਕਲ ਗਿਆ, ਉਹ ਗੱਲਾਂ
ਤੇਰੇ ਕੋਲ ਆਏ ਉਰੇ, ਤੂੰ ਟਲਦਾ ਰਿਹਾ, ਤੂੰ ਸਾਨੂੰ ਸਿੱਧੇ ਮੱਥੇ ਮਿਲਿਆ।
ਉਹ ਤਾਂ ਕਾਨੂੰਨ ਦੀ ਪ੍ਰਕਿਰਿਆ ਜਿੱਥੇ ਮੈਨੂੰ ਹਰਮਨ ਮਿਲਿਆ।
ਕਾਨੂੰਨ ਮੈਂ ਜਾਣਦਾ।
ਮੰਨ ਲੈ ਹੁਣ ਇਹਨਾਂ ਤੇ ਤਾਂ ਭਰੋਸਾ ਕਰੋ ਨਾ।
ਨਹੀਂ ਸਰ,
ਹੁਣ ਇਹਨਾਂ ਨੇ ਤਾਂ ਇਹਨਾਂ ਦੀ ਤਾਂ ਨਲਾਇਕੀ ਆ, ਤਾਂ ਹੀ ਉੱਪਰਲੇ ਅਫਸਰ ਆਏ ਨੇ।
ਇੱਕ ਸਰ ਇੱਥੇ ਪਹਿਲਾਂ ਵੀ ਇੱਕ ਇਦਾਂ ਦਾ ਮਸਲਾ ਹੋਇਆ ਜੀ, ਉਹਨਾਂ ਦੇ ਪੈਸੇ ਵਾਪਸ ਕੀਤੇ ਗਏ ਨੇ ਉਹੀ ਬੰਦੇ ਵੱਲੋਂ। ਇਦਾਂ ਦਾ ਵੀ ਕੋਈ ਮਸਲਾ ਸਾਹਮਣੇ ਆਇਆ ਜੀ? ਹਾਂਜੀ, ਉਹਦੀ ਗੱਡੀ ਵਗੈਰਾ ਇੱਥੇ ਪੈਸੇ। ਹਾਂਜੀ।
ਅਸੀਂ ਤਾਂ ਇਸ ਚੀਜ਼ ਦੀ
ਪਤਾ
ਨਹੀਂ, ਪਹਿਲਾਂ ਵੀ ਸਾਰੇ ਮੁਲਾਜ਼ਮਾਂ ਨੂੰ ਪਤਾ ਜੀ, ਪਹਿਲਾਂ ਵੀ ਮਸਲਾ ਹੋਇਆ ਕੋਈ ਬੈਂਕ ਦੇ ਵਿੱਚ।
ਪਹਿਲਾਂ ਇਹ ਜਿਹਾ ਮਸਲਾ
ਭਾਈ ਇਹਨੇ ਉਹਨਾਂ ਧਰਨਾ ਲਾਉਣ ਦੀ ਤਿਆਰੀ ਕਰੀ, ਇਹਨੇ ਰਾਤ ਨੂੰ ਪੈਸੇ ਮੋੜੇ ਨੇ ਬਾਈ ਲੱਖ ਰੁਪਏ ਉਹਨਾਂ ਦਾ।
ਉਦੋਂ ਤੁਸੀਂ ਪੈਸੇ ਉਹ ਕਰਦੇ ਅੱਗੇ।
ਅੰਕਲ ਜੀ, ਅਸੀਂ ਗੱਲ ਦਾ ਸਮਾਧਾਨ ਕਰਨਾ ਹੈ, ਸਾਨੂੰ ਅਲਾਉਡ ਨਹੀਂ ਕਿਸੇ ਮੀਡੀਆ ਦੇ ਮੀਡੀਆ ਵਾਸਤੇ ਇੱਕ ਅਲੱਗ ਏਜੰਸੀ ਹੁੰਦੀ ਹੈ। ਜਿਸ ਤਰ੍ਹਾਂ ਤੁਹਾਨੂੰ ਕਲੈਕਸ਼ਨ ਵਾਸਤੇ ਅਲੱਗ ਡਿਪਾਰਟਮੈਂਟ ਕਹਿ ਤਾ, ਜੇ ਅਸੀਂ ਸੋਲੂਸ਼ਨ ਕਰਨਾ, ਸੋਲੂਸ਼ਨ ਤੁਸੀਂ ਸਿੱਧੇ ਰਸਤੇ ਪੈ ਚੁੱਕਾ, ਤੁਸੀਂ ਮੇਰੀ ਗੱਲ ਮੰਨੋ।
ਕਿਤੇ ਕੱਲ ਨੂੰ ਇਹ ਨਾ ਹੋਵੇ ਨਾ ਤੁਸੀਂ ਕਹੋ ਅਸੀਂ ਤਾਂ ਇਹੀ ਬਸ ਤੀਹ ਦਿਨ ਦਾ ਟਾਈਮ ਲੈਣ ਦਾ ਕਹੋ ਕਾਬਲ ਸੀਗੇ।
ਰਿਪੋਰਟ ਆਈ ਜੀ ਐਸਐਚਓ ਸਾਹਿਬ ਨੂੰ।
ਪੁਲਿਸ ਇਨਵੋਲਵਡ ਹੈਗੇ ਨੇ ਜੀ।
ਤੀਹ ਦਿਨ ਦਾ ਲਿਖ ਕੇ ਇੰਸਪੈਕਟਰ ਨੂੰ ਵੀ ਦਿੱਤਾ, ਉਹ ਤੁਹਾਨੂੰ ਵੀ ਦਿੱਤਾ।
ਮੇਜਰ, ਇਹਦਾ ਵੀ ਢਾਈ ਲੱਖ ਹੈ ਜੀ।
ਉਹਦੀ ਮਦਰ ਦੇ ਮਦਰ ਬ੍ਰਾਂਚ ਖੁਲਾਓ, ਬੈਠੋ ਪੰਜ ਬੰਦੇ ਆਓ, ਜਿਹੜੇ ਜਿਹੜੇ ਪ੍ਰੋਬਲਮ ਹੈਗੀ ਸਾਰੇ ਲਿਖਾ ਕੇ।
ਬ੍ਰਾਂਚ ਖਿਲਾਉਣ ਤੋਂ
ਬਰਾ- ਬ੍ਰਾਂਚ ਤਾਂ ਅਸੀਂ ਰੋਕਦੇ ਨਹੀਂ, ਖੋਲ ਲਓ।
ਮੈਂ ਕਹਿ ਰਿਹਾ ਜੀ, ਅੰਦਰ ਬੈਠ ਕੇ ਆਰਾਮ ਨਾਲ ਗੱਲ ਕਰਦੇ ਆਪਾਂ। ਬ੍ਰਾਂਚ ਤਾਂ ਦੇਖੋ ਖੋਲ੍ਹ ਜਿਹੜੇ ਦੇਖੋ ਭਾਜੀ, ਮੇਰੀ ਤੁਹਾਡੇ ਨਾਲ ਬੇਨਤੀ ਹੈ, ਦੇਖੋ ਅਸਲੇ ਕਸਟਮਰ ਪਰੇਸ਼ਾਨ ਹੋ ਰਹੇ ਆ, ਮੇਰੀ ਗੱਲ ਤਾਂ ਦੇ ਰਹੇ
ਅਸੀਂ ਨਹੀਂ ਪਰੇਸ਼ਾਨ ਹੋ ਰਹੇ। ਅਸੀਂ ਨਹੀਂ ਪਰੇਸ਼ਾਨ ਹੋ ਰਹੇ।
ਬਚਿੱਤਰ ਜੀ, ਤੁਸੀਂ ਬਚਿੱਤਰ ਜੀ
ਬੰਦੇ ਪਰੇਸ਼ਾਨ ਹੋ ਰਹੇ।
ਅਸੀਂ ਨਹੀਂ ਪਰੇਸ਼ਾਨ ਹੋ ਰਹੇ।
ਇੱਕ ਮਿੰਟ।
ਅਸੀਂ ਕਹਿ ਰਹੇ ਹਾਂ ਤੁਹਾਨੂੰ, ਤੁਸੀਂ ਆਓ ਬੈਠੋ ਅੰਦਰ।
ਅਸੀਂ ਡੇਢ ਸਾਲ ਤੋਂ ਸਾਡੀ ਪਰੇਸ਼ਾਨੀ ਨਹੀਂ ਕਿਸੇ
ਹਰਮਨ ਜੀ, ਹਰਮਨ ਜੀ, ਇੱਕ ਮਿੰਟ, ਇੱਕ ਮਿੰਟ ਸੁਣੋ। ਤੁਹਾਨੂੰ ਸਾਨੂੰ ਟਾਈਮ ਕਿਉਂ ਦੇਣਾ, ਮੈਂ ਉਹ ਦੱਸਦਾ ਕਿਉਂ ਟਾਈਮ ਦੇਣਾ। ਤੁਹਾਡੀ ਦੋ ਹਜ਼ਾਰ ਤੇਈ ਦੀ ਟ੍ਰਾਂਜੈਕਸ਼ਨ ਹੈਗੀ ਹੈ, ਅਪ੍ਰੈਲ ਨੂੰ ਟ੍ਰਾਂਜੈਕਸ਼ਨ ਹੋਈ ਹੈ ਵਾਲੀ। ਉਸ ਤੋਂ ਬਾਅਦ ਤੁਸੀਂ ਅੱਸੀ ਹਜ਼ਾਰ ਰੁਪਏ, ਚਾਲੀ ਹਜ਼ਾਰ ਰੁਪਏ ਉਹਨੂੰ ਆਈਐਮਪੀਐਸ ਵੀ ਕੀਤੇ। ਆਈਐਮਪੀਐਸ ਕਰਨ ਦਾ ਅੰਗੂਠਾ ਲੱਗਦਾ ਹੈ, ਤੁਸੀਂ ਉਹ ਟ੍ਰਾਂਜੈਕਸ਼ਨ ਵੀ ਕੀਤੀ ਹੈ ਦੋ ਹਜ਼ਾਰ ਤੇਈ ਦੀ ਟ੍ਰਾਂਜੈਕਸ਼ਨ। ਮੈਂ ਤੁਹਾਡੀ ਗੱਲ ਸੁਣ ਲਈ, ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਤੁਸੀਂ ਗਲਤ ਹੋ ਜਾਂ ਅਸੀਂ ਸਹੀ ਹਾਂ, ਹਲੇ ਉਹ ਫੈਸਲਾ ਨਹੀਂ ਮੈਂ ਕਹਿ ਹੀ ਨਹੀਂ ਸਕਦਾ, ਇਨਵੈਸਟੀਗੇਸ਼ਨ ਟੀਮ ਹੈ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਤਾਂ ਹੀ ਸਾਨੂੰ ਟਾਈਮ ਚਾਹੀਦਾ ਹੈ। ਇਹ ਕੋਈ ਵੀ ਦੇਖੇਗਾ।
ਟਾਈਮ ਲੈ ਲਓ, ਸਾਨੂੰ ਕੋਈ ਪ੍ਰੂਫ ਤਾਂ ਦਿਓ ਯਾਰ।
ਦੇਖੋ ਅੰਕਲ ਜੀ, ਇਸ ਇਸ ਬ੍ਰਾਂਚ ਨੇ
ਟਾਈਮ ਦਿੰਦੇ
ਲਿਖ ਕੇ ਦੇ ਰਹੇ ਨੇ।
ਇੱਕ ਮਿੰਟ, ਇੱਕ ਮਿੰਟ ਅੰਕਲ ਜੀ, ਇਸ ਬ੍ਰਾਂਚ ਨੇ ਕਿੰਨੀਆਂ ਟ੍ਰਾਂਜੈਕਸ਼ਨ ਕੀਤੀਆਂ ਹੋਣਗੀਆਂ? ਹਜ਼ਾਰਾਂ ਲੱਖਾਂ ਕੀਤੀਆਂ ਹੋਣਗੀਆਂ। ਉਹ ਸਾਰਿਆਂ ਨੇ ਸਾਈਨ ਕੀਤੇ ਹੋਣਗੇ, ਸਾਰਾ ਕਿ ਬੈਜਨ ਪੁਲਿਸ ਦੇ ਅ, ਦਵਾਲੇ ਕੀ ਇਹ ਤਾਂ ਟ੍ਰਾਂਜੈਕਸ਼ਨ ਅਸੀਂ ਨਹੀਂ ਕੀਤੀਆਂ ਸੀ। ਉਹ ਫਿਰ ਕੋਈ ਫੈਸਲਾ
ਅਸੀਂ ਬਿਲਕੁਲ ਨਹੀਂ ਕਹਿ ਰਹੇ ਵੀ ਨਹੀਂ ਕਰੀਆਂ।
ਹਾਂ, ਉਹੀ ਤਾਂ।
ਇਹ ਗੱਲ ਦੇਖੋ, ਇਹ ਗੱਲ ਗਲਤ ਹੈ। ਅਸੀਂ ਕਹਿ ਰਹੇ ਵੀ ਸਾਡੇ ਤੋਂ ਹੀ ਕਰਾਈ ਆ, ਪਰ ਝੂਠ ਬੋਲ ਕੇ ਕਰਾਈ ਗਈ ਹੈ।
ਨਹੀਂ ਅੰਕਲ, ਤੁਸੀਂ ਨਹੀਂ ਕਿਹਾ। ਤੁਸੀਂ ਨਹੀਂ ਕਿਹਾ। ਉਹਨੂੰ ਫਿਰ ਸਮਝਣ ਵਾਸਤੇ ਤੁਹਾਨੂੰ ਟਾਈਮ ਦੇਣਾ ਪਏਗਾ ਇੰਡੀਪੈਂਡੈਂਟ ਏਜੰਸੀ ਤੋਂ। ਮੈਨੂੰ ਪੁੱਛੋਗੇ, ਮੈਂ ਕਹਾਂਗਾ ਕਿ ਬੈਂਕ ਗਲਤ ਨਹੀਂ ਹੈ ਜੀ। ਇੰਡੀਪੈਂਡੈਂਟ ਬੰਦਾ ਇਸ ਕਰਕੇ ਬੈਠਾ ਹੈ ਜੋ ਉਹਨੂੰ ਵੈਰੀਫਾਈ ਕਰ ਲੇਗਾ।
ਮਹੀਨੇ ਦਾ ਤਾਂ ਨਹੀਂ ਦਿੰਦੇ।
ਜਾਂ ਤਾਂ ਪੁਲਿਸ ਵੈਰੀਫਾਈ ਕਰਦੀ, ਤੁਸੀਂ ਪਰਚਾ ਕੱਟਦੇ ਹੋ ਬੰਦੇ ਦੇ ਨਾਮ ਦਾ। ਇੱਕ ਐਤਬਾਰ ਕਿਸੇ ਤੇ ਕਰੋ ਜਾਂ ਸਾਡੀ ਏਜੰਸੀ ਤੇ ਕਰ ਲਓ ਜਾਂ ਪੁਲਿਸ ਤੇ ਕਰ ਲਓ।
ਪਹਿਲਾਂ ਪਰਚਾ ਬੈਂਕ ਕਰਾਉਂਦੀ ਉੱਤੇ।
ਹਾਂਜੀ, ਅਸੀਂ ਕਰਾਓ।
ਹੁਣ ਤਾਂ ਉੱਥੇ ਆ ਜਾ ਕਰਾਉਣ।
ਮੈਂ ਉਹੀ ਗੱਲ ਪੂਰੀ ਕਰ ਰਿਹਾ ਸੀ, ਪਰਚਾ ਮੇਰੇ ਅਗੇਂਸਟ ਹੋ ਜਾਏਗਾ ਪਰਚਾ, ਜੇ ਬੈਂਕ ਡਿਸਾਈਡ ਕਰੇਗਾ ਇਹ ਬੰਦੇ ਨੇ ਗਲਤ ਕੀਤਾ ਤਾਂ ਪਰਚਾ ਕੱਟੇਗਾ। ਉਹੀ ਤਾਂ ਇਨਵੈਸਟੀਗੇਟ ਕਰ ਰਹੇ ਹਾਂ, ਇਨਵੈਸਟੀਗੇਟ ਤੁਹਾਡੇ ਅਗੇਂਸਟ ਨਹੀਂ ਕਰ ਰਹੇ, ਕੇਸ ਇਨਵੈਸਟੀਗੇਟ ਹੋ ਰਿਹਾ, ਉਹਦੇ ਜਿਹੜਾ ਗਲਤ ਹੋਏਗਾ ਉਹਦੇ ਅਗੇਂਸਟ ਬੈਂਕ ਪਰਚਾ ਕੱਟੇਗਾ। ਥੋੜਾ ਟਾਈਮ ਦੋ ਤੀਹ ਦਿਨ ਦਾ।
ਗੱਲ ਨਹੀਂ ਪਈ, ਮੈਂ ਤੁਹਾਨੂੰ ਦੱਸਾਂ, ਦੇਖੋ ਟਾਈਮ ਲਓ ਨੇੜੇ ਲਿਖਤੀ ਰੂਪ ਚ ਦਿਓ।
ਇਸ ਤੋਂ ਨੇੜੇ ਦੇਖੋ ਦਰਖਾਸਤ ਨਹੀਂ ਹੋ ਸਕਦਾ।
ਲਿਖਿਤ ਰੂਪ 'ਚ ਅਸੀਂ ਤੁਹਾਨੂੰ ਦਿੱਤਾ ਜੀ, ਕੱਲ ਸਾਰੇ ਉੱਪਰ ਤਾਂ ਹੀ ਗਏ ਸੀ ਦੁਬਾਰਾ ਤੇ ਸਾਰੀ ਟੀਮ ਨਾਲ ਸੈਂਟਰ ਦੀ ਗੱਲ ਕੀਤੀ।
ਉਹ ਤਾਂ ਹੁਣ ਇਹਨਾਂ ਨੂੰ ਦੇ ਰਹੇ ਉਹਦਾ ਆਪਾਂ ਲੈ ਲਾਂਗੇ
ਬਾਬਾ ਜੀ, ਰਾਤ ਵੀ ਇਹ ਚਲੋ ਆਏ ਗੱਲਬਾਤ ਕੀਤੀ, ਉਹਨਾਂ ਨੇ ਥਾਣੇ ਐਕਸਟਰਾ ਦਿੱਤਾ, ਇਹ ਕਹਿੰਦਾ ਜੀ ਸਾਡਾ ਚਲੋ ਇਲਾਕਾ ਨੂੰ ਲੱਗ ਆਹ ਲਿਖ ਕੇ ਲੈ ਕੇ ਆਏ ਨੇ।
ਦੇਖੋ, ਰਾਤੀ ਤੁਹਾਡੇ ਨਾਲ ਗੱਲ ਹੋ ਗਈ, ਤੁਸੀਂ ਚਾਹੁੰਦੇ ਸਾਡੇ ਜਿਹੜੇ ਸੀਨੀਅਰ ਹੈਗੇ ਉਹਨਾਂ ਨਾਲ ਗੱਲ ਕਰ ਲਈ, ਉਹਨਾਂ ਨੂੰ ਇਹ ਗੱਲ ਕਹਿਤੀ ਹੈ। ਹਾਂ ਬਿਲਕੁਲ ਜੀ, ਤਾਂ ਉਹਨਾਂ ਨੂੰ ਵੀ ਦੱਸਤੀ ਹੈ ਤੇ ਤੁਸੀਂ ਵੀ ਸਾਡਾ ਇਨਸਾਫ ਦਿਓ ਤੇ ਮੁਕਾਓ ਗੱਲ।
ਹਾਂ ਯਾਰ।
ਇਹ ਇਹਨਾਂ ਦੀ ਕੰਪਲੇਂਟ ਹੈਗੀ ਜਿਹੜੀ ਆਈ ਸੀ।
ਸਟੈਂਪ ਲਵਾਉਣੀ ਬੈਂਕ ਦੀ, ਸਟੈਂਪ ਅੰਦਰ ਪਈ ਹੈ,
ਨਹੀਂ, ਅਸੀਂ ਬੰਦ ਨਹੀਂ ਕਰੀ ਜੀ, ਤੁਹਾਡੇ ਮੁਲਾਜ਼ਮ ਬੰਦ ਕਰਕੇ ਗਏ ਨੇ, ਅਸੀਂ ਤਾਂ ਬਾਹਰ ਬੈਠੇ।
ਹਾਂ, ਮਤਲਬ ਮੈਂ ਕਿਹਾ ਜਦੋਂ ਖੁੱਲੇਗੀ ਸਟੈਂਪ ਹੀ ਲਾ
ਫਿਰ ਇਹੀ ਗੱਲ, ਸਟੰਪ ਦੀ ਸਟੰਪ ਜਸ਼ ਬੈਂਕ ਬ੍ਰਾਂਚ ਦੀ ਕੋਈ ਸਟੰਪ।
ਕੋਈ ਨਹੀਂ, ਚੱਲ ਖੋਲ ਖੋਲ ਲਓ ਜੀ, ਅਸੀਂ ਨਹੀਂ ਰੋਕਦੇ, ਖੋਲ ਲਓ।
ਖੋਲਣ ਵਾਸਤੇ ਨਹੀਂ ਜੀ ਰੋਕਦੇ, ਤੁਸੀਂ ਖੋਲੋ ਆਪਦਾ।
ਹਾਂ, ਅਸੀਂ ਤਾਂ ਆਪਦਾ ਪ੍ਰੋਟੈਸਟ ਜ਼ਾਹਰ ਕਰ ਰਹੇ ਹਾਂ ਵੀ ਤੁਸੀਂ ਗਲਤ ਕਰ ਰਹੇ
ਨਹੀਂ, ਅਸੀਂ ਸੁਣਨ ਆਏ ਹਾਂ ਜੀ, ਅਸੀਂ ਬਿਲਕੁਲ ਸੁਣਨ ਆਏ ਹਾਂ ਤੁਹਾਡੀ ਗੱਲ ਬਿਲਕੁਲ। ਨਾਮ ਤੇ ਫੋਨ ਨੰਬਰ ਲਿਖਣਾ, ਉਹ ਵੀ ਲਿਖ ਲਓ।
ਉਹਦਾ ਫੋਨ ਨੰਬਰ ਤਾਂ ਤੁਹਾਡਾ ਹੈਗਾ।
ਚਲੋ ਰੁਕ ਜਾਓ ਜੀ, ਉੱਧਰ ਮਾਮਾ ਜੀ।
ਇਹਦੇ ਤਾਂ ਇਹੀ ਹੈ ਵੀ ਇੰਟੀਮੇਟ ਕਰਾਂਗੇ ਤੁਹਾਨੂੰ ਵੀਹ ਦਿਨ ਬਾਅਦ।
ਅੱਧਾ ਘੰਟਾ ਅੱਧਾ ਘੰਟਾ ਰੁਕ ਜਾਓ।
ਤੇ ਐਪਰੋਪ੍ਰੀਏਟ ਐਕਸ਼ਨ।
ਉਸੇ ਦਿਨ ਲਵਾਂਗੇ ਸਰ, ਉਸ ਤੇ ਪੁਲਿਸ
ਅੰਕਲ ਜੀ, ਇਹਨਾਂ ਵਿਜੀਲੈਂਸ ਯੂਨਿਟ ਨਾ ਹਰ ਇੱਕ ਬੈਂਕ ਦਾ ਹੁੰਦਾ ਹੈ। ਉਹ ਇੱਕ ਰਿਪੋਰਟ ਬਣਾ ਕੇ ਦਿੰਦੀ, ਜਿਹਦੇ ਐਫ ਆਈ ਆਰ ਹੁੰਦੀ ਹੈ ਨਾ, ਪੂਰਾ ਕੰਕਲੂਜਨ ਕਰਕੇ ਦਿੰਦੀ ਹੈ।
ਸਾਨੂੰ ਦੇਖੋ, ਜਿਹੜੇ ਜਿਹਨੇ ਇਹ ਕਰਨੀ ਆ, ਉਹਨਾਂ ਚੋਂ ਕੋਈ ਬੰਦਾ ਹੈਗਾ?
ਉਹ ਟੀਮ ਹੁੰਦੀ ਹੈ ਜੀ ਬਹੁਤ ਵੱਡੀ।
ਉਹ ਫਿਰ ਉਹਨਾਂ ਚੋਂ ਕੋਈ ਬੰਦਾ ਜਿਹਨੂੰ ਅਸੀਂ ਮਿਲ ਸਕੀਏ ਅਸੀਂ ਵੀ ਆਹ ਆਹ ਬੰਦੇ ਇਨਵੈਸਟੀਗੇਟ ਕਰ ਰਹੇ ਨੇ।
ਟੀਮ ਨਾਲ ਲਿਖੋ।
ਅਸੀਂ ਬੈਠੇ, ਅਸੀਂ ਆਏ ਹਾਂ, ਤੁਸੀਂ ਜਿੰਨੀ ਵਾਰ ਬੁਲਾਓਗੇ ਅਸੀਂ ਆਉਂਦੇ ਰਵਾਂਗੇ। ਇੰਨਾ ਇ- ਇ- ਇੰਨਾ ਤੁਸੀਂ ਬਾਰ ਮੇਰੇ ਤੇ ਕਰੋਗੇ ਤੇ ਇਹਨਾਂ ਤੇ ਵੀ ਕਰੋਗੇ ਜੇ ਸੀਨੀਅਰਸ ਆਏ ਆ। ਇੰਨਾ ਕੁਝ ਵੀ ਨਹੀਂ ਹੈਗਾ, ਅਸੀਂ ਇੱਥੇ ਹੀ ਬੈਠੇ, ਬੈਂਕ ਕਿਤੇ ਨਹੀਂ ਚੱਲਦਾ। ਤੁਸੀਂ ਬੈਂਕ ਅੱਜ ਘੇਰਾ ਪਾ ਲਿਆ, ਤੁਸੀਂ ਬੈਂਕ ਤੀਹ ਦਿਨ ਬਾਅਦ ਵੀ ਘੇਰਾ ਪਾ ਲਓਗੇ, ਪਰ ਅਸੀਂ ਉਹ ਨਹੀਂ ਚਾਹੁੰਦੇ ਕਿ ਉਹ ਤੀਹ ਦਿਨ ਬਾਅਦ ਫਿਰ ਘੇਰਾ ਪਵਾਈਏ।
ਵੀ ਬਾਅਦ ਚ ਇਹਨਾਂ ਨੇ ਇਹੀ ਕਹਿਣਾ ਮੈਨੂੰ ਬਾਅਦ ਤੁਸੀਂ ਸਾਈਨ ਕਰਕੇ ਇਹ ਖਾਤੇ ਗੱਲ ਤਾਂ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ।
ਉਹ ਤਾਂ ਆਪਾਂ ਮੰਨਦੇ ਰਹੇ ਹਾਂ।
ਜਿਹੜਾ ਚੈੱਕ ਲਿਆ ਕਿਵੇਂ ਵਿਸ਼ਵਾਸ ਅੱਛਾ ਬੈਂਕਾਂ ਦੇ ਤਰੀਕੇ ਦੇ
ਇੱਕ ਮਿੰਟ ਗੋਪੀ, ਜਿਹੜਾ ਦੇਖ, ਇਹ ਕਹਿੰਦੇ ਨੇ ਵੀ ਸਾਈਨ ਕਰਕੇ ਇਹਨਾਂ ਨੇ ਨਹੀਂ ਦਿੱਤੇ। ਜੇ ਸਾਈਨ ਕਰਕੇ ਵੀ ਇਹ- ਇਹ ਉਹ ਫਰਾਡ ਹੈ, ਜਿਹੜਾ ਝੂਠ ਬੋਲ ਕੇ ਇਹਨਾਂ ਨੇ ਸਾਈਨ ਕਰਾ ਲਏ, ਉਹਦੇ ਏਵਸ ਚ ਇਹਨੇ ਚੈੱਕ ਵੀ ਦਿੱਤਾ। ਇਹ ਕੋਈ ਐ ਨਹੀਂ ਹੈਗਾ ਚੈੱਕ ਬਾਅਦ ਚ ਦਿੱਤਾ ਹੈ, ਜਦੋਂ ਫਸ ਗਿਆ, ਤੇ ਉਹ ਚੈੱਕ ਵੀ ਹੋਰ ਬੈਂਕ ਦਾ ਜਿਹਦੇ ਚ ਨਾਮ ਵੀ ਨਹੀਂ। ਉਹ ਤਾਂ ਪਲੈਨਿੰਗ ਕਰਕੇ ਤਰੀਕੇ ਨਾਲ ਉਹਨੇ ਫਰਾਡ ਕਰਿਆ।
ਮੁੰਡਾ ਵੈਸੇ
ਕਰਨਗੇ ਜੀ ਇਹ।
ਚੰਡੀਗੜ੍ਹ, ਜਿਹੜੇ ਚੰਡੀਗੜ੍ਹ ਦਾ ਛੇ ਲੱਖ ਹੈ,
ਮਹਾਰਾਜ, ਇਹ ਹੈਗੇ ਨੇ ਸਿੱਧੇ ਸਾਦੇ ਜੱਟ ਲੋਕ, ਪਲੈਨਿੰਗ ਨਾਲ ਚੱਲ
ਅੱਛਾ, ਹੁਣ ਮੇਰੀ ਹੁਣ ਮੇਰੀ ਇੱਕ ਹੋਰ ਗੱਲ ਸੁਣ ਲਓ, ਚਲੋ ਇੰਟਰਨਲ ਗੱਲ ਹੈਗੀ ਹੈ। ਜੇ ਇਹਨਾਂ ਦੇ ਤਿੰਨ ਚੈੱਕ ਇੱਕ ਚੈੱਕ ਕਰਨਾ ਹੁੰਦਾ ਵੈਰੀਫਾਈ, ਤਾਂ ਇਨਵੈਸਟੀਗੇਸ਼ਨ ਕੰਪਲੀਟ ਹੋ ਚੁੱਕੀ ਹੁੰਦੀ। ਉਹ ਇਸ ਤਰ੍ਹਾਂ ਕੰਮ ਨਹੀਂ ਕਰਦੀ ਪੁਲਿਸ ਵੀ, ਇਸ ਤਰ੍ਹਾਂ ਕੰਮ ਨਹੀਂ ਕਰਦੀ। ਪੂਰੀ ਇਨਵੈਸਟੀਗੇਸ਼ਨ ਹੋ ਰਹੀ ਹੈ, ਇੰਨਾ ਇਤਬਾਰ ਕਰੋ। ਉਹ ਮੇਰੇ ਤੋਂ ਜ਼ਿਆਦਾ ਨੌਲੇਜ ਉਹਨਾਂ ਦੀ ਐਕਸਪਰਟਿਸ ਹੈਗੀ ਹੈ।
ਨਹੀਂ ਸਰ ਜੀ, ਗੱਲ ਤਾਂ ਇਹ ਆ ਵੀ ਜਿਹੜੀ ਗੱਲ ਤੁਸੀਂ ਕਰਨੀ ਆ ਵੀ ਸਾਈਨ ਕਰਕੇ ਕਰਿਆ, ਉਹ ਤਾਂ ਹੋਇਆ ਹੀ ਆ। ਦੇਖੋ, ਜੇ ਤੁਸੀਂ ਉਹ ਜਿਹੜੀ ਸਾਹਮਣੇ ਜਿਹੜੀਆਂ ਗੱਲਾਂ ਹੋਈਆਂ ਕਿਵੇਂ ਲਿਆ, ਦੇਖੋ ਬੈਂਕ ਤੇ ਬੈਂਕ ਦਾ ਕੋਈ ਮੁਲਾਜ਼ਮ ਨਹੀਂ ਦੱਸ ਸਾਰੇ ਬੰਦੇ ਦੀ।
ਭਾਜੀ, ਉਹ ਗੱਲ ਨਹੀਂ ਕਹਿ ਰਹੇ, ਉਹ ਫੈਸਲਾ ਹੋ ਚੁੱਕਾ ਹੁੰਦਾ ਨਾ ਇਨਵੈਸਟੀਗੇਸ਼ਨ ਕਿ ਸਾਈਨ ਹੈ ਕਿ ਗੱਲ ਮੁਕਾਓ, ਉਹ ਗੱਲ ਨਹੀਂ ਕਰ ਰਹੇ ਅਸੀਂ।
ਵੀ ਚੱਕਰ ਤਾਂ ਇਹੀ ਆ ਵੀ ਉਹ ਤਾਂ ਗੱਲ ਹੈਗੀ ਹੋਈ ਕਲੀਅਰ ਵੀ ਦੇਖੋ ਬੰਦੇ ਨੇ ਆਪਣੀ ਮਰਜ਼ੀ ਨਾਲ ਚੈੱਕ ਦਾ ਆਪਣੇ ਦਿੱਤਾ ਨਾ, ਗੱਲ ਤਾਂ ਫਰਾਡ ਕਰਿਆ ਉਹਨਾਂ ਬੰਦੇ ਨੇ।
Basis the report, we take the appropriate.
ਇਹ ਸ਼ਬਦ ਤੁਸੀਂ ਲਿਖਾ ਦਿਓ, ਬਟ ਸਾਡੇ ਸ਼ਬਦਾਂ ਨੂੰ ਬਾਹਰ ਕਰੋ, ਕਿਉਂਕਿ ਇਹ ਸਾਡੇ ਕੋਲ ਚਲਾ ਗਿਆ। ਇਹਨੇ ਇਹਨੇ ਢਿੱਲ ਵਰਤ ਲਈ, ਮੈਂ ਵਰਤ ਲਵਾਂ।
ਮੈਂ ਦੇਖੋ, ਮੈਂ ਵੀ ਕਰ ਲੂੰ, ਮੇਰਾ ਪੈਸਾ ਨਹੀਂ, ਮੈਂ ਤਾਂ ਉੱਠ ਵੀ ਜਾਊਂਗਾ।
ਤੁਸੀਂ ਉਹਨਾਂ ਲਈ ਬੈਠੇ ਹੋ, ਚਲੋ ਠੀਕ ਹੈ।
ਹਾਂ, ਇਹਨਾਂ ਦਾ ਪੈਸਾ ਮੰਗਵਾਉਣ ਦਾ ਇਹਨਾਂ ਦੀ ਤਸੱਲੀ ਨਹੀਂ।
ਬਿਲਕੁਲ ਬਿਲਕੁਲ, ਅਸੀਂ ਕਰਾਂਗੇ।
ਤੁਸੀਂ ਇਹਨਾਂ ਦੀ ਤਸੱਲੀ ਨਹੀਂ, ਜਿਹੜੇ ਹੋਰ ਦੋ ਇੱਕ ਨੂੰ ਵਿੱਚ ਨੇ ਲਿਖ ਕੇ ਮੋਹਰਾਂ ਲਾ ਕੇ ਦਿਓ ਕਿ ਸਾਨੂੰ ਸ਼ੋਰਿਟੀ ਦਿਓ ਵੀ ਇੰਨੇ ਚਿਰ ਤੱਕ ਤੁਹਾਡਾ ਇਹਦੇ ਤੇ ਫੈਸਲਾ ਕਰਾਵਾਂਗੇ।
ਕੋਈ ਕੋਈ ਲਿਖਿਆ।
ਤੁਸੀਂ ਕਹੋ ਵੀ ਅਸੀਂ ਪੈਸੇ ਦੇਵਾਂਗੇ, ਪਹਿਲੇ ਸਾਈਨ ਕਰਾਈ ਬੈਠੇ ਹੋ।
ਦੇਖੋ,
ਖਾਤੇ ਦਾ ਪਹਿਲਾਂ ਦਾਦਾ ਸਾਈਨ ਕਰਾਈ ਬੈਠੇ ਹੋ ਚੈੱਕਾਂ ਤੇ।
ਬਾਬਾ ਜੀ, ਇੱਕ ਸਹੀ ਰਸਤੇ ਜਾਈਏ। ਆਪਾਂ ਗੱਲ ਕਰ ਰਹੇ ਸੀ, ਆਪਾਂ ਐਫ I R ਕਰਾਂਗੇ ਕਿ ਨਹੀਂ ਕਰਾਂਗੇ। ਮੈਂ ਕਿਹਾ ਅਸੀਂ ਇਨਵੈਸਟੀਗੇਸ਼ਨ ਕੰਪਲੀਟ ਹੋਈ ਤਾਂ ਅਸੀਂ ਐਫ I R ਕਰਾਂਗੇ। ਮੈਂ ਤਾਂ ਹਿੱਲਾ
ਚਲੋ ਵੀਰ, ਬੈਠੋ।
ਜਦੋਂ ਆਪਾਂ ਬੈਂਕ 'ਚ ਕੋਈ ਖਾਤਾ ਖੁਲਾਉਂਦੇ ਆ, ਕੁਝ ਕਰਦੇ ਆ ਇਹਨਾਂ ਕੋਲ ਆਪਾਂ ਜਿਹੜਾ ਤਿੰਨ ਲੱਖ ਉਹਨੇ ਕਢਾਇਆ।
ਕਢਾਏ ਤਿੰਨ ਲੱਖ ਹੀ ਸੀ। ਅੱਠ ਕਿੱਧਰ ਗਿਆ?
ਉਸ ਤੋਂ ਬਾਅਦ ਚ ਦੋ ਲੱਖ ਰੁਪਈਆ ਇਹਨਾਂ ਦੇ ਕਹਿਣ ਮੁਤਾਬਕ ਉਹਨੇ ਹੋਰ ਕਢਾਇਆ। ਛੇ ਲੱਖ ਦਸ ਹਜ਼ਾਰ ਰੁਪਈਆ ਉਹਨੇ, ਜਿਹੜੇ ਬੰਦੇ ਨੇ ਲੋਨ ਕੀਤਾ, ਉਹਨੇ ਆਪਣੀ ਮਾਤਾ ਦੇ ਖਾਤੇ 'ਚ ਪਾ ਲਿਆ। ਉਹਨੇ ਕਿਹੜੇ ਨਾਂ ਦਾ ਪਾਇਆ, ਇਹ ਪੁੱਛੋ ਤੇ ਇਹ ਪੁੱਛਣਾ ਨਾ।
ਕੱਲ ਫਿਰ ਆਪਾਂ ਉਹੀ ਕਰਨੀ ਆ ਵੀ ਭਾਈ ਉਹ ਬੰਦੇ ਨੂੰ ਲਿਆਓ।
ਇਹ ਕਹਿੰਦੇ ਨੇ ਵੀ ਬੰਦੇ ਦੇ ਪਰਚੇ ਦਰਜ ਕਰੋ, ਕਹਿੰਦੇ ਬੈਂਕ ਤੇ ਕਰੋ।
ਉਦੋਂ ਸਰ ਬਾਅਦ ਉਦੋਂ ਸਰ ਬਾਅਦ ਚ।
ਬੈਂਕ ਨੇ ਫਰਾਡ ਕਰਾਇਆ ਸੀ, ਚੈੱਕ ਉਹਨੂੰ ਕਿਉਂ ਦਿੱਤਾ? ਕਿਉਂਕਿ ਉਹ ਬੈਂਕ ਦਾ ਮੁਲਾਜ਼ਮ ਹੈ। ਅਸੀਂ ਉਹਨੂੰ ਤਾਂ ਨਹੀਂ, ਜੇ ਤੁਸੀਂ ਉਰੇ ਆਏ ਹੋ, ਤੁਸੀਂ ਪੁਲਿਸ ਦੇ ਨਾਤੇ ਤੇ ਆਏ ਹੋ।
ਸਰ ਉਦੋਂ ਬਾਅਦ ਚ ਡੇਢ ਸਾਲ ਹੋ ਗਿਆ।
ਹਾਂ,
ਆਪਾਂ ਸ਼ਿਕਾਇਤਾਂ ਕਰਨੇ ਆਪਾਂ ਬੈਂਕ ਨੂੰ, ਬੈਂਕ ਨੂੰ ਮੇਲ ਪਾਤੀਏ,
ਪੁਲਿਸ ਨੂੰ ਵੀ ਪਾਤੀ।
ਆਰ ਬੀ ਆਈ ਨੂੰ ਪਾਤੀ ਹੈ।
ਆਰ ਬੀ ਆਈ ਨੂੰ ਪਾਤੀ ਉਦੋਂ ਬਾਅਦ ਚ ਕਿਸੇ ਇਨਕੁਆਰੀ ਨਹੀਂ ਕੀਤੀ।
ਡੀਸੀ ਸਾਹਿਬ ਨੂੰ
ਆਪਣਾ ਬੱਚਾ ਕੋਈ ਗਲਤੀ ਕਰਦਾ, ਆਪਾਂ ਝੱਟ ਕਰਨੇ ਆ ਉਹਦੇ ਤੇ ਗੌਰ।
ਕਪਲਾ ਤਾਂ ਜੀ ਤਿੰਨ ਚਾਰ ਨਾਲ ਹੋਇਆ, ਅੱਠ ਨੌ ਲੱਖ ਦੇ ਤਾਂ ਉਰੇ ਬੈਠੇ ਨੇ ਸਾਡੇ ਕੋਲ, ਕਈ ਆ ਕੇ ਮੁੜ ਗਏ।
ਲੱਖ ਦੇ ਉਰੇ ਬੈਠੇ
ਅਠਾਰਾਂ ਦੇ ਟੋਟਲ ਬੈਠੇ ਨੇ ਇੱਥੇ।
ਦੂਜਾ ਨੰਬਰ ਜੀ, ਆ ਜਿਹੜੇ ਅੱਜ ਅਧਿਕਾਰੀ ਸਾਡੇ ਨਾਲ ਗੱਲ ਕਰਨ ਆਏ ਨੇ, ਇਹ ਕਿਸੇ ਜ਼ਿੰਮੇਵਾਰੀ ਨਾਲ ਹੀ ਆਏ ਨੇ? ਬੈਂਕ ਨੇ ਰੱਖੇ ਨੇ, ਕੋਈ ਜ਼ਿੰਮੇਵਾਰੀ ਬੰਦੇ ਆਏ ਨੇ ਜੀ, ਇਹ ਮੰਨਦੇ ਨਾ ਆਪਾਂ। ਜਿਹੜਾ ਉਹ ਅਧਿਕਾਰੀ ਜਿਹੜਾ ਸਾਡੇ ਲੱਖਾਂ ਰੁਪਈਏ ਲੈ ਗਿਆ, ਉਹ ਵੀ ਤਾਂ ਬੈਂਕ ਨੇ ਰੱਖਿਆ।
ਇੱਕ ਮਿੰਟ, ਇਹਨਾਂ ਦੀ ਸੁਣੋ ਗੱਲ ਕੀ ਆਂਦੇ ਨੇ।
ਕਦੇ ਵੀ ਕੰਮ ਨਹੀਂ ਹੁੰਦਾ।
ਦੱਸੋ ਜੀ।
ਹਾਂਜੀ,
ਜੇ ਉਹ ਸਮਾਂ ਮੰਗਦੇ ਨੇ, ਉਹਨਾਂ ਨੂੰ ਦੇ ਦਿਓ।
ਵੀਰ ਜੀ,
ਸਰ ਗੱਲ ਇੱਕ ਏ, ਡੇਢ ਸਾਲ ਹੋ ਗਿਆ ਜੀ, ਇੱਕਦਮ ਤਾਂ ਹੋਇਆ ਹੀ ਨਹੀਂ।
ਇੱਕ ਮਿੰਟ, ਖਲੋ ਜਾ ਯਾਰ।
ਪਿਛਲੀ ਗੱਲ ਨਾ ਕਰੋ।
ਸਰ, ਸਮਾਂ ਦੇ ਦਿੰਦੇ ਆ, ਉਹ ਸਾਨੂੰ ਲਿਖ ਕੇ ਦੇ ਦੇਣ ਵੀ ਡੇਢ ਮਹੀਨੇ ਤੋਂ ਬਾਅਦ ਅਸੀਂ ਤੁਹਾਨੂੰ ਕਲੀਅਰ ਦੇ ਦਾਂਗੇ। ਡੇਢ ਮਹੀਨੇ ਦੇ ਦਿੰਦੇ ਆ ਸਮਾਂ, ਕਿੱਡੀ ਕੁ ਗੱਲ ਹੈ।
ਪੱਚੀ ਦਿਨ ਮੰਗ ਰਹੇ ਨੇ ਜੀ, ਪੱਚੀ ਦਿਨਾਂ ਬਾਅਦ ਤੁਹਾਡੇ ਐਨਓਸੀ ਦੇ ਦਾਂਗੇ।
ਤੁਹਾਡੇ ਕੋਲੇ।
ਹਾਂਜੀ ਹਾਂ, ਦਿੰਦੇ ਆ।
ਉਹ ਗੱਲ ਉਹ ਗੱਲ ਨਾ ਜੀ, ਗੱਲ ਉਹ ਇਹ ਕਹਿੰਦੇ ਨੇ ਵੀ ਅਸੀਂ ਇੱਕ ਮਹੀਨਾ ਇਨਕੁਆਇਰੀ ਕਰਾਂਗੇ। ਇਨਕੁਆਇਰੀ ਜਿਹੜੀ ਕਰਕੇ ਉਹਨਾਂ ਨੇ ਦੱਸਣੀ, ਉਹ ਤਾਂ ਸਾਨੂੰ ਹੁਣੇ ਪਤਾ।
ਉਹਦੇ ਇਹ ਕਹਿਣਗੇ ਵੀ ਤੁਹਾਡਾ ਚੈੱਕ ਸੀ ਜੀ, ਤੁਸੀਂ ਦੇਤਾ, ਤੁਸੀਂ ਜਾਣੋ ਉਹ ਜਾਣੇ।
ਟਾਈਮ ਪਾਸ ਤੁਸੀਂ ਸਾਈਨ ਕਰਤੇ ਜੀ।
ਇੱਕ ਮਿੰਟ, ਹੁਣ ਤੁਸੀਂ ਉਰੇ ਆਏ ਹੋ, ਤੁਸੀਂ ਸਾਨੂੰ ਤਾਂ ਨਹੀਂ ਪਤਾ ਵੀ ਤੁਸੀਂ ਕਿੱਥੇ ਦੇ ਹੋ ਕਿੱਥੇ ਦੇ ਨਹੀਂ।
ਹਾਂ।
ਅਸੀਂ ਐਜ਼ ਅ ਪੁਲਿਸ ਡੀਲ ਕਰ ਰਹੇ ਹਾਂ ਤੁਹਾਡੇ ਨਾਲ, ਇੰਸਟੀਟਿਊਸ਼ਨ ਨਾਲ ਡੀਲ ਕਰ ਰਹੇ ਹਾਂ। ਜੇ ਤੁਸੀਂ ਕੋਈ ਪੁਲਿਸ ਦੇ ਬਿਹਾਫ ਤੇ ਫਰਾਡ ਕਰੋ, ਪੁਲਿਸ ਜਾਣੇ ਤੁਸੀਂ ਜਾਣੋ,
ਸਾਡੇ ਮਹਿਕਮੇ ਦੀ।
ਹਾਂ, ਇਹ ਅਸੀਂ ਕਹਿੰਦੇ ਆ ਵੀ ਤੁਸੀਂ ਤੁਹਾਡੇ ਬੰਦੇ ਨੇ ਫਰਾਡ ਕਰਿਆ, ਤੁਹਾਡੇ ਯੈਸ ਬੈਂਕ ਦੇ ਨਾਮ ਤੇ ਕਰਿਆ। ਜੇ ਪਰਚਾ ਦਰਜ ਕਰਨਾ ਹੈ ਯੈਸ ਬੈਂਕ ਦੇ ਕਰੋ।
ਨਹੀਂ ਜੀ, ਕਿਸੇ ਤੇ ਵੀ ਕਰਨ, ਉਹ ਸਾਨੂੰ ਕੀ ਮਤਲਬ ਸਾਨੂੰ ਤੇ
ਤੇ ਵੀ ਹੋਊਗਾ।
ਉਹਦਾ ਬੈਂਕ ਕਰੇ ਜੀ,
ਬੈਂਕ ਕਰੇ,
ਪੈਸਿਆਂ ਨਾਲ ਮਤਲਬ ਹੈ,
ਸਾਨੂੰ ਪੈਸੇ ਦਾ ਕਮਾ ਜੇ। ਹਾਂ, ਜੇਕਰ ਉਹ ਬੈਂਕ ਦਾ ਮੁਲਾਜ਼ਮ ਨਹੀਂ ਤਾਂ ਵੀ ਦੱਸਣ ਵੀ ਉਹ ਮੁਲਾਜ਼ਮ ਨਹੀਂ ਸੀ।
ਉਹ ਡਿਊਟੀ ਆ ਬੈਂਕ ਦੀ।
ਹਾਂ,
ਬੈਂਕ ਉਹਦੀ ਇਨਕੁਆਇਰੀ ਕਰੇ ਕੌਣ ਫਸਦਾ ਕੌਣ ਝੂਠਾ, ਕਿਹੜੇ ਫਸਦੇ ਨੇ,
ਪੈਸੇ ਕਢਾਉਣ।
ਇਹੀ ਤਾਂ ਗੱਲ ਆ ਵੀ ਇਨਕੁਆਰੀ ਪਿੱਛੇ ਉਹ ਟਾਈਮ ਲੈ
ਉਹ ਆਪ ਪੈਸੇ ਕਢਾਉਣ ਜੀ, ਇਹਨਾਂ ਕੋਲ ਇਹਨਾਂ ਕੋਲ ਬੈਂਕ ਕੋਲ ਨਾ ਜੀ ਕਰੋੜਾਂ ਰੁਪਈਆ ਜਦ ਕਾਰਪੋਰੇਟ ਦਾ ਮਾਫ ਕਰਦੇ ਨੇ, ਕਾਹਦੇ ਕਰਕੇ ਕਰਦੇ ਨੇ?
ਉਹ ਆਪਦੇ ਕਢਾਉਣ।
ਉਹ ਪੈਸਾ ਇਹਨਾਂ ਨੇ ਐਕਸਟਰਾ ਰੱਖਿਆ ਹੁੰਦਾ ਦਸ ਵੀਹ ਪੰਜਾਹ ਕਰੋੜ ਵੀ ਜੇ ਕੋਈ ਬੰਦਾ ਠੱਗੀ ਲਾ ਗਿਆ ਉਹਦਾ ਕਲੀਅਰ ਕਰਨ ਨੂੰ। ਸਾਡਾ ਉਹ ਪੈਸੇ ਚੋਂ ਕਲੀਅਰ ਕਰਨ, ਬੈਂਕ ਉਹਦੇ ਤੋਂ ਅਗਰਾਹੀ ਕਰੇ, ਸਾਡੇ ਤੋਂ ਲਿਖ ਕੇ ਲੈਣ ਜਿਹੜਾ ਕੋਈ ਲਿਖ ਕੇ ਲੈਣਾ।
ਰਿਕਵਰੀ ਬੈਂਕ ਕਰੇ ਉਤੋਂ।
ਫਿਰ ਤਾਂ ਤੁਸੀਂ ਇਨਕੁਆਰੀ ਸਾਰੀ ਕਰੀ ਬੈਠੇ ਹੋ।
ਬਿਲਕੁਲ ਜੀ, ਡੇਢ ਸਾਲ ਹੋ ਗਿਆ ਜੀ।
ਬੈਂਕ ਦੀ ਪੈਸੇ ਮੰਗਦੇ ਹੋ।
ਬਿਲਕੁਲ ਬਿਲਕੁਲ।
ਦੇਖੋ ਜੀ, ਮੋਟਾ ਜਿਹਾ
ਅਫਸਰਾਂ ਨੂੰ ਕਹੀ ਬੈਠੇ ਸਾਰਾ।
ਵੇਖੋ ਜੀ, ਗੱਲ ਪਹਿਲਾਂ ਪਹਿਲਾਂ ਪ੍ਰਧਾਨ ਸਰਦਾਰ ਜੀ, ਪਹਿਲਾਂ ਪ੍ਰਧਾਨ ਜੀ ਨੇ ਕਿਹਾ ਵੀ ਜੇ ਤੁਸੀਂ ਇਸ ਵਰਦੀ ਦੇ ਵਿੱਚ ਕੋਈ ਗੱਲ ਘਾਟਾ ਵਾਧਾ ਕਰ ਦਿੰਦੇ ਹੋ ਤਾਂ ਅਸੀਂ ਤਾਂ ਜਾ ਕੇ ਮਹਿਕਮੇ ਨੂੰ ਚੰਬੜਨਾ, ਮਹਿਕਮੇ ਨੂੰ ਕਹਾਂਗੇ ਨਾ ਵੀ ਤੁਹਾਡੇ ਬੰਦੇ ਨੇ ਕਰਿਆ। ਉਹ ਬੈਂਕ ਦਾ ਬੰਦਾ ਜਦੋਂ ਫਰਾਡ ਕਰ ਗਿਆ, ਬੈਂਕ ਦਾ ਮੁਲਾਜ਼ਮ ਫਰਾਡ ਕਰ ਗਿਆ, ਤੇ ਅਸੀਂ ਤਾਂ ਬੈਂਕ ਨੂੰ ਹੀ ਕਹਾਂਗੇ ਤੇ ਬੈਂਕ ਨੇ ਕਰਿਆ।
ਗੁਰਨਾਮ ਹੋਰ ਆ ਜੀ, ਇਹਦੇ 'ਚ ਸਿੱਧੀ ਜਿਹੀ ਗੱਲ ਆ ਮੇਰੀ ਇੱਕੋ ਮਿੰਟ ਦੀ ਗੱਲ ਆ ਜੀ, ਸਿੱਧਾ ਜਿਹਾ ਹਿਸਾਬ ਆ ਵੀ ਡੇਢ ਸਾਲ ਹੋ ਗਏ ਇਹਨਾਂ ਕੋਲੇ ਆਉਂਦਿਆਂ ਨੂੰ।
ਸਕਦੀ ਹੈ।
ਸਾਡੇ ਚੈੱਕ ਇੱਥੋਂ ਦੇ ਮੁਲਾਜ਼ਮ ਦੇ ਬੇਬੇ ਦੇ ਖਾਤੇ 'ਚ ਪੈਸੇ ਪੈ ਗਏ, ਬਾਪੂ ਦੇ ਪੈਸੇ 'ਚ ਖਾਤੇ 'ਚ ਪੈਸੇ ਪੈ ਗਏ, ਤੇ ਸਾਡੇ ਪੈਸੇ ਉਹ ਬਾਪੂ ਬੇਬੇ ਦੇ ਖਾਤੇ 'ਚ ਕਿਵੇਂ ਚਲੇ ਗਏ?
ਹੋਊਗੀ ਤਾਂ ਗੱਲਬਾਤ ਨਾਲੇ ਹੱਲ।
ਨਹੀਂ, ਅਸੀਂ ਕਿਹੜਾ ਫਿਰ ਕਿਸੇ ਨਾਲ ਹੋ
ਅਸੀਂ ਅਸੀਂ ਕਿਹੜਾ ਲੜਦੇ ਹਾਂ, ਅਸੀਂ ਤਾਂ ਗੱਲਬਾਤ ਲਈ ਬੈਠੇ ਹਾਂ। ਜੇ ਡੇਢ ਸਾਲ ਤੋਂ ਸਾਡੀ ਗੱਲ ਨਹੀਂ ਸੁਣੀ ਤਾਂ ਬੈਂਕ ਦੇ ਮੂਹਰੇ ਆ ਕੇ ਬਹਿ ਗਏ।
ਹੋ ਜਾਂਦੇ ਨੇ ਗੱਲਾਂ ਬਾਤਾਂ ਨਾਲ।
ਨਹੀਂ, ਕਰਨ ਨੂੰ ਤਿਆਰ ਆ ਜੀ ਅਸੀਂ।
ਉਹ ਲਿਖ ਦੇਣ ਜੀ ਵੀ ਅਸੀਂ ਇਨਕੁਆਇਰੀ ਕਰਾਂਗੇ ਡੇਢ ਮਹੀਨੇ ਨੂੰ, ਤੁਹਾਡਾ ਤੁਹਾਡਾ ਖਾਤਾ ਕਲੀਅਰ ਕਰ ਦਾਂਗੇ।
ਇੱਕ ਮਹੀਨੇ ਬਾਅਦ ਇਹ ਕਹਿੰਦੇ ਨੇ ਨਾ ਵੀ ਅਸੀਂ ਇਨਕੁਆਇਰੀ ਕਰਕੇ ਦੇਖਾਂਗੇ ਕੀ ਹੋਇਆ। ਉਹ ਤਾਂ ਤੁਹਾਨੂੰ ਦੱਸਦੇ ਆ, ਉਹਨਾਂ ਨੇ ਇਹੀ ਦੇਖਣਾ ਵੀ ਤੁਹਾਡਾ ਚੈੱਕ ਹੈ ਜੀ,
ਤੁਸੀਂ ਸਾਈਨ ਕਰੇ ਨੇ ਜੀ।
ਜਿਹੜੀ ਗੱਲ ਅੱਜ ਕਹਿੰਦੇ ਨੇ
ਨਾਲੇ ਸਰ ਜੀ, ਚੈੱਕ ਆ ਜਿਹੜਾ ਟ੍ਰਾਂਸਫਰ ਦਾ ਫਾਰਮ ਹੈ, ਉਹ ਸਾਡੇ ਤੋਂ ਪਹਿਲਾਂ ਹੀ ਲੈ ਲੈਂਦੇ ਨੇ ਖਾਲੀ ਚੈੱਕ ਕਈ ਕਈ ਇਹ ਉਸ ਨੂੰ
ਪਤਾ ਹੀ ਆ। ਤੁਹਾਨੂੰ ਕੀ ਦੱਸੀ ਹੈ, ਤੁਹਾਡੇ ਕੀ ਖਾਤੇ ਨਹੀਂ? ਤੁਸੀਂ ਕੀ ਲੋਨ ਨਹੀਂ ਕਰਾਏ ਗੱਡੀਆਂ ਦੇ? ਤੁਹਾਨੂੰ ਕੀ ਪਤਾ ਨਹੀਂ ਕਿੰਨੇ ਸਾਈਨ ਕਰਾਉਂਦੇ ਨੇ?
ਬਹੁਤ ਕਰਾਉਂਦੇ ਨੇ।
ਹਾਂ, ਫਿਰ ਫਿਰ ਜਿਹੜਾ ਬੰਦਾ ਜਿਹੜਾ ਬੰਦਾ ਹੁਣ ਕੋਈ ਜ਼ਿਮੀਂਦਾਰ ਬੰਦਾ, ਉਹਨੂੰ ਕੀ ਪਤਾ ਕਦੇ ਤੇ ਕਰਾ ਲੇ।
ਇੱਕ ਗੱਲ ਹੋਰ ਆ ਬਾਈ ਜੀ, ਜਿਹੜਾ ਤੀਜਾ ਬੰਦਾ ਆਇਆ ਸੌਂਸਪੁਰ ਦਾ, ਜਿਹੜਾ ਚੰਡੀਗੜ੍ਹ ਦਾ, ਉਹ ਦੇਖੋ ਉਹਦਾ ਸਾਢੇ ਛੇ ਲੱਖ ਰੁਪਈਆ ਆਪਣੀ ਮਾਂ ਦੇ ਖਾਤੇ 'ਚ ਪਾ ਕੇ ਵਿਆਜ ਵੀ ਅੱਜ ਤੱਕ ਭਰ ਰਿਹਾ ਬੰਦਾ ਉਹੀ।
ਜਿਹਨੇ ਪਾਏ ਨੇ।
ਆ ਸਾਡੇ ਕੋਲੇ ਵੀ ਚਿੱਠੀਆਂ ਆ ਗਈਆਂ ਵੀ ਵਿਆਜ ਭਰੋ ਜੀ ਇਹਦਾ।
ਇਹਨਾਂ ਦਾ ਭਰਿਆ ਨਹੀਂ, ਉਹਦਾ ਭਰਿਆ ਜਾ ਰਿਹਾ ਵਿਆਜ।
ਨਾਲੇ ਸਾਡਾ ਐਲਾਨ ਆ ਆ ਬੈਂਕ ਵਾਲਿਆਂ ਨੂੰ ਵੀ ਜਿਹੜਾ ਵੀ ਸਾਡੇ ਪਿੰਡ ਆ ਗਿਆ ਤੇ ਲੱਤਾਂ ਬਾਹਾਂ ਉਹਦੀਆਂ ਮੀਟ ਕੇ
ਦੇਖੋ ਹੈ,
ਨਾਲੇ ਫਿਰ ਫਿਰ ਇੱਕ ਗੱਲ ਹੋਰ ਹੈ ਸਰ, ਉਹ ਮੰਨਦਾ ਹੈ, ਮੰਨੀ ਗਿਆ ਹੁਣ ਸਿੱਧਾ ਮੈਂ ਤੁਹਾਡੇ ਭਰ ਦੇਣਾ, ਮੈਂ ਤੁਹਾਨੂੰ ਕਲੀਅਰ ਦੇ ਦੇਣਾ।
ਉਹਨੂੰ ਕੀੜਿਆਂ ਦੇ ਭੌਣ ਤੇ ਸਿੱਟਾਂਗੇ। ਹਾਂ, ਉਹ ਇਹਨਾਂ ਇਹ- ਇਹਨਾਂ ਕੋਲ ਹੀ ਮੰਨਿਆ,
ਮੁਲਾਜ਼ਮ ਮੰਨਦਾ ਰਿਹਾ।
ਉਹ ਕਹਿੰਦਾ ਮੈਂ ਇਕੱਲੇ ਨੇ ਵੀ ਨਹੀਂ ਕਰੇ।
ਇਹਨਾਂ ਕੋਲ ਹੀ ਮੰਨਿਆ ਉਹ ਸਾਰਿਆਂ ਨੇ ਕਰਿਆ।
ਕਹਿੰਦਾ ਸਾਰਿਆਂ ਨੇ ਕਰਿਆ।
ਫਿਰ ਉਹ ਕਹਿੰਦਾ ਸਾਰਿਆਂ ਨੇ ਕਰਿਆ, ਤੁਸੀਂ ਆਂਦੇ ਹੋ ਐ ਨਾ ਕਰੋ, ਦੱਸੋ ਕੀ ਕਰੀਏ।
ਤਿੰਨ ਜਾਣੇ ਤੋਂ ਬਿਨਾਂ, ਸਾਈਨ ਤੋਂ ਬਿਨਾਂ ਪਾਸ ਨਹੀਂ ਹੁੰਦਾ ਨਾ।
ਗੱਲ ਤਾਂ ਇਹ ਸੀ, ਉਹ ਉਹ ਤਾਂ ਇਸੇ ਬੇਸ ਤੇ ਆਏ ਸੀ।
ਹਰਿੰਦਰ,
ਆ ਵੀਡੀਓ ਦਿਖਾ ਦਿਓ ਤੇ ਅਸੀਂ ਬੋਲਦਾ ਵੀ ਸਾਰਿਆਂ ਦੇ ਸਾਰਿਆਂ ਦੇ ਖਾਦੇ ਨੇ।
ਵੀਡੀਓ ਹੈਗੀ ਹੈ ਜੀ ਉਹਦੀ ਆਪਣੇ
ਉਹਦੀ ਵੀਡੀਓ ਬੋਲਦੇ ਦੀ ਆ।
ਉਹ ਵੀਡੀਓ ਨਾਲ ਤਾਂ ਅੱਲਾ ਕਹਿ ਦਿੰਦਾ ਸਾਰਿਆਂ ਦੇ ਇਲਜ਼ਾਮ ਲਾ
ਲੋ ਦੱਸੋ, ਹੁਣ ਦੱਸੋ ਹੁਣ ਕਿੱਧਰ ਨੂੰ ਕਰੀਏ ਅਸੀਂ, ਜਾਈਏ ਜੀ?
ਵੀਡੀਓ ਰਾਤ ਨੂੰ ਯਾਰ ਗੱਲ ਜਾਂਦਾ ਮੈਂ
ਤੂੰ
ਮੁਲਾਜ਼ਮ ਨੇ ਨਾ, ਕਿੰਨੇ ਨੇ? ਪੰਜ ਮੁਲਾਜ਼ਮ ਨੇ। ਜੇਕਰ ਕੋਈ ਕਾਰਵਾਈ ਨਹੀਂ ਹੁੰਦੀ ਜਾਂ ਕੋਈ ਗੱਲ, ਉਹ ਆਪਣੀ ਤਨਖਾਹ ਲਿਖ ਕੇ ਦੇਣ, ਅਸੀਂ ਪੈਸੇ ਪੂਰੇ ਕਰ ਦਾਂਗੇ। ਉਹ ਕਰ ਲੈਣਾ ਜਿਵੇਂ ਸਾਡੇ
ਉਹ ਫਿਰ ਤਾਂ ਗੱਲ ਨਿਬੜ ਗਈ।
ਗੱਲ ਤਾਂ ਉਹੀ ਹੋਈ ਹੈ ਉਹਨਾਂ ਨਾਲ।
ਜਦ ਸਾਡੀ ਜ਼ਮੀਨ ਰੱਖੀ ਬੈਠੇ ਨੇ
ਤੀਹ ਤਰੀਕ ਤੀਹ ਦਿਨਾਂ ਦੇ ਬਾਅਦ ਵੀ ਅਸੀਂ ਐ ਨਹੀਂ ਕਹਿੰਦੇ ਵੀ ਹਾਂ ਤੁਹਾਨੂੰ ਐਨਓਸੀ ਦੇਵਾਂਗੇ।
ਹਾਂ,
ਕੋਈ ਚੀਜ਼।
ਸਾਡੀ ਮੰਗ ਹੈ ਵੀ ਸਾਨੂੰ ਐਨਓਸੀ ਮਿਲ ਜੇ, ਜੋ ਮਰਜ਼ੀ ਕਰ ਲੈਣ ਤੀਹ ਦਿਨਾਂ ਦੇ ਵਿੱਚ ਵਿੱਚ ਸਾਨੂੰ
ਹਾਂ
ਇੱਕ ਲੱਖ ਤਾਂ ਨਹੀਂ ਕੋਈ ਗੱਲਬਾਤ ਹੁੰਦੀ ਹੁੰਦੀ, ਮੇਰੀ ਗੱਲ ਸੁਣੋ।
ਐਪਲੀ ਉਹ ਦੇ ਜੇ। ਨਾਲੇ ਜਿਹੜੀ ਗੱਲ।
ਨਹੀਂ ਦੇ ਕਹਿਣ ਤੇ ਧਰਨਾ ਚੱਕਿਆ, ਪੰਦਰਾਂ ਵੀਹ ਦਿਨ ਜਦੋਂ ਨਹੀਂ ਕੋਈ ਗੱਲ ਸੁਣੀ ਫੇਰ ਦੁਬਾਰਾ ਲਾਣਾ ਪਿਆ। ਹੁਣ ਜੇ ਤੁਸੀਂ ਜ਼ਿੰਮੇਵਾਰੀ ਲਵੋ ਵੀ ਮੈਂ ਕਰਾਵਾਂਗਾ, ਅਸੀਂ ਚੱਕ ਲੈਂਦੇ ਹਾਂ, ਲਿਖ ਕੇ ਦੇ ਦਿਓ, ਤੁਸੀਂ ਦੇ ਦਿਓ।
ਉਹ ਲਿਖ ਕੇ ਤਾਂ ਉਹ ਬੈਂਕ ਵਾਲੇ ਦੇ ਰਹੇ ਨੇ ਜੀ, ਤੁਹਾਡੇ
ਮੈਂ ਫਿਰ ਉਹੀ ਹੋ
ਨਹੀਂ ਫਿਰ ਹੁਣ ਅਸੀਂ ਕਿ- ਕਿੱਧਰ ਜਾਈਏ?
ਸਾਹਮਣੇ ਲਿਖ ਕੇ ਵੀ ਦੇ ਰਹੇ ਨੇ ਉਹ।
ਉਹ ਵੀ ਇਨਕੁਆਇਰੀ
ਕੀ ਲਿਖ ਕੇ ਦੇ ਰਹੇ ਨੇ?
ਹਾਂ, ਲਿਖ ਦੇਣ
ਬੋਲੋ।
ਲਈ ਦੇ ਰਹੇ ਨੇ ਨਾ ਜੀ,
ਜੀ, ਲਿਖ ਦੇਣ,
ਓਂਕਾਰੀ ਦਾ ਨਹੀਂ,
ਇਨਕੁਆਇਰੀ ਲਈ ਦੇ ਰਹੇ ਨੇ।
ਕੋਈ ਗੱਲ ਨਹੀਂ।
ਅਸੀਂ ਕਹਿੰਦੇ ਹੁਣੇ ਕਰੋ ਇਨਕੁਆਇਰੀ, ਉਹਨਾਂ ਨੂੰ ਵੀ ਬੁਲਾ ਲਓ, ਸਾਨੂੰ ਵੀ ਬੁਲਾਓ। ਜਿਹਦੀ ਗਲਤੀ ਆ ਉਹਦੇ ਛਿੱਤਰ ਮਾਰੋ, ਕਰੋ ਉਹਦੇ ਤੋਂ ਪੈਸੇ ਬਰਾਮਦ।
ਉਹਨੂੰ ਲਾਓ ਡੰਨ ਜਿਹਨੂੰ
ਅਸੀਂ ਕਰਾ ਦਿੰਦੇ ਆ ਵੀ ਉਹਨੇ ਆਪਣੇ ਮਾਂ ਪਿਓ ਦੇ ਖਾਤੇ 'ਚ ਪਾਏ ਨੇ ਪੈਸੇ, ਹੋਰ ਕੀ ਸਾਡੇ ਸਾਡੇ ਤੋਂ ਉਦੋਂ ਵੱਧ ਸਬੂਤ ਕੀ ਲਓਗੇ?
ਉਹ ਤਾਂ ਸਭ ਕੁਝ ਆਪਾਂ ਪਹਿਲਾਂ ਸਾਬਤ ਕਰਾ ਹੀ ਚੁੱਕੇ ਆ।
ਜਿਹੜਾ ਮੁਲਾਜ਼ਮ ਲੱਗਾ ਉਹਦੇ ਮਾਂ ਪਿਓ ਵਾਸਤੇ ਥੋੜੀ ਬੈਂਕ ਖੁੱਲ ਗਿਆ ਵੀ ਉਹ ਮ- ਉਹਨਾਂ ਦੇ ਖਾਤੇ 'ਚ ਪਾ ਦੇ।
ਜੋ ਸਾਹਮਣੇ ਦਿਸਣ।
ਫਿਰ ਨਾਲੇ ਜਿਹਦੇ ਜਿਹਦੇ ਅਕਾਊਂਟ ਚੋਂ ਗਏ ਨੇ, ਉਹਦਾ ਉਹਦੇ ਨਾਲ ਰਿਲੇਸ਼ਨ ਕੋਈ ਨਹੀਂ, ਉਹਦੇ ਮਾਪੇ ਦੇ ਖਾਤੇ 'ਚ ਪਾਊ।
ਹੂੰ
ਉਹ ਉਹ ਕਾਹਤੋਂ ਪਾਊਗਾ? ਉਹ ਤੇ ਉਹ ਮਾਂ ਬਾਪ ਉਹਦੇ ਆਪਦੇ ਨਹੀਂ ਹੋਣਗੇ।
ਇੱਕ ਦੇ ਇੱਕ ਦੇ ਵੀ ਨਹੀਂ, ਸਾਰੇ ਦੇ ਉੱਥੇ ਹੀ ਪਾ ਰਿਹਾ ਜੀ।
ਇੱਕ ਗਾਹਕ ਏ ਉਹਦੇ, ਇੱਕ ਗ- ਗਾਹਕ ਏ ਯਾਰ।
ਕਿਤੇ ਇਹ ਦੇਖ ਲਓ ਵੀ ਇੱਕ ਦੂਜੇ ਨੂੰ ਜਾਣਦੇ ਨਾ ਹੁਣ ਪੁਰਾਣੇ।
ਨਾ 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 ਨਾ
ਨਾ
ਨਹੀਂ ਜੀ ਨਹੀਂ,
ਨਾ ਨਾ,
ਝੂਠ ਬੋਲਦੇ ਨੇ
ਹਾਂ ਕਿ ਨਹੀਂ
ਕਿਸੇ ਚੀਜ਼ ਦਾ ਲੈ
ਪ੍ਰਧਾਨ
ਹਾਂ, ਭੈੜੀਆਂ ਦਾ ਕੰਮ
ਸਰ।
ਜੀ, ਝੂਠ
ਨਹੀਂ।
ਇੱਕ ਹੋਰ ਹੈ,
ਬੋਲਦੇ
ਸਰ
ਕਿਤੇ ਆਪਾਂ ਨੁਕਸਾਨ ਕਿਸੇ ਪਾ- ਹੋਰ ਪਾਸੇ ਕਰ ਦਈਏ ਹੈ।
ਇੱਕ ਹੋਰ ਹੈ ਜੀ, ਉਹ ਬੰਦਾ ਹੋਰ ਕਿਤੋਂ ਦਾ, ਉਹ ਹੋਰ ਕਿਤੋਂ ਦਾ।
ਇੱਕ ਹੋਰ ਗੱਲ ਹੈ ਸਰ, ਕਿਸੇ ਤਰ੍ਹਾਂ ਦਾ ਜਿਹੜਾ ਮੁਜਰਮ ਜਿਹਨੂੰ ਆਪਾਂ ਠਹਿਰਾਨੇ ਆ ਪਏ, ਉਹ ਕਿਸੇ ਤਰ੍ਹਾਂ ਦਾ ਕੋਈ ਲਿੰਕ, ਕੋਈ ਲੈਣ ਦੇਣ ਕੁਛ ਵੀ ਲਿਆ ਕੇ ਅੱਗੇ ਤੇ
ਤੁਸੀਂ ਝੂਠ ਬੋਲਦੇ ਨੇ, ਤੁਸੀਂ ਇਨਕੁਆਇਰੀ ਕਰ ਲਓ ਇਹ ਗੱਲ ਦੀ।
ਕਿਸੇ ਵੀ ਕਿਸਮ ਦਾ ਭਾਈ।
ਧਰੇ, ਕਿਸੇ ਕਿਸਮ ਦਾ ਅੱਗੇ ਧਰੇ ਵੀ ਆਹ ਵੇਖੋ ਸਾਡਾ ਤੇ ਲੈਣ ਦੇਣ ਚੱਲਦਾ ਸੀ, ਕਰੇ ਤੇ ਸਹੀ ਕੁਛ।
ਚਲੋ ਇੱਕ ਨਾਲ ਹੋਊ, ਦੋ ਨਾਲ, ਤਿੰਨ ਨਾਲ, ਸਾਰੇ ਜਿੰਨੇ ਮਰਜ਼ੀ ਸਾਰੇ ਨੇ।
ਉਹ ਕਿੰਨ ਉਹ ਨਾਲੇ ਪਹਿਲਾਂ ਨਾ ਜੀ ਜਿਹੜੇ ਪੈਸੇ ਉਹਨੇ ਠੱਗੀ ਲਾ ਕੇ ਪਹਿਲਾਂ ਜਿਨ੍ਹਾਂ ਦੇ ਮੋੜੇ ਨੇ, ਉਨੇ ਹੀ ਪੈਸੇ ਇਹਨਾਂ ਨਾਲ ਠੱਗੀ ਲਾਈ ਹੈ।
ਦੂਜਾ ਨੰਬਰ ਜੀ, ਚਾਰ ਦਿਨ ਹੋ ਗਏ ਆਪਾਂ ਨੂੰ ਧਰਨਾ ਲਾਏ ਨੂੰ,
ਹਾਂ, ਹੁਣ ਕਿਸੇ
ਪੰਜਵਾਂ ਦਿਨ ਅੱਜ
ਪੰਜਵਾਂ ਦਿਨ ਹੈ।
ਹੋਰ ਨੂੰ ਲ-
ਪੰਜ ਦਿਨਾਂ 'ਚ ਤੁਸੀਂ ਪ੍ਰਸ਼ਾਸਨ ਵਾਲੀ ਉਹਨੂੰ ਚੱਕ ਕੇ ਲਿਆ ਕੇ ਉਹਦੀ ਤਿਆਰ ਕਰ ਕਰ ਲੈਂਦੇ।
ਦਰਅਸਲ ਹੁਣ ਸਿੱਧਾ
ਪੜ੍ਹ ਲਓ ਵੈਸੇ।
ਅਸੀਂ ਕਿ ਉਹਦੇ ਵਿੱਚ ਲਿਖ ਕੇ ਦਿੱਤਾ ਸੀ।
ਮੋੜਦਾ ਇਤੂ ਨੂੰ ਪਿਆ, ਅੱਗੇ ਗਾਹਕ ਨਹੀਂ ਲੱਭਦਾ ਕੋਈ।
ਡੀਸੀ ਸਾਹਿਬ ਨੇ ਨਾਲ ਦੀ ਨਾਲ ਐਸਐਸਪੀ ਨੂੰ ਭੇਜ ਦੇਣੀ
ਉਹ ਇਹ ਤਾਂ ਉਰੇ ਦੀ ਗੱਲ ਕਰ ਡੀਸੀ
ਹਾਂ।
ਹੁੰਦੀ ਆ।
ਹਾਂ।
ਉਹ ਵੀ ਹੁਣ ਇਹ ਅਰਜ਼ੀਆਂ ਦੇਖਣਗੇ ਮੰਨ ਲਾ।